ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਗਿਆਰ੍ਹਵੀਂ ਜਮਾਤ ਗਿਆਰ੍ਹਵੀਂ ਜਮਾਤ ਦੀ ਲਾਜ਼ਮੀ ਪੰਜਾਬੀ ਤੇ ਪੰਜਾਬੀ ਲੋਕ ਸਾਹਿਤ ਭਾਗ ਵਿੱਚੋਂ ਆਪਾਂ ਸੁਹਾਗ ਅਤੇ ਘੋੜੀਆਂ ਨਾਲ ਸੰਬੰਧਿਤ ਜਿੰਨੇ ਵੀ ਪ੍ਰਸ਼ਨ ਬਣਦੇ ਆ, ਉਹਨਾਂ ਸਾਰੇ ਪ੍ਰਸ਼ਨਾਂ ਨੂੰ ਬੜੇ ਹੀ ਸੌਖੇ ਢੰਗ ਨਾਲ ਡਿਸਕਸ ਕਰਾਂਗੇ, ਕਿਉਂਕਿ ਤੁਹਾਡੇ ਐਗਜ਼ਾਮ ਸ਼ੁਰੂ ਹੋਣ ਵਾਲੇ ਹੈ। ਇਸ ਕਰਕੇ ਤੁਸੀਂ ਇਸ ਵੀਡੀਓ ਦੀ ਇਕੱਲੀ ਇਕੱਲੀ ਗੱਲ ਬੜੀ ਧਿਆਨ ਨਾਲ ਸੁਣਨੀ ਹੈ। ਇਕੱਲੀ ਇਕੱਲੀ ਗੱਲ ਤੇ ਵਸਤੂਨਿਸ਼ਠ ਪ੍ਰਸ਼ਨ ਪਏ ਹੈ ਤੇ ਵੱਡੇ ਪ੍ਰਸ਼ਨ ਵੀ ਪਏ ਹੈ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦਾ ਇਹ ਲੈਕਚਰ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਸੁਹਾਗ। ਤਾਂ ਸਾਨੂੰ ਥੋੜਾ ਜਿਹਾ ਇਹ ਪਤਾ ਹੋਣਾ ਚਾਹੀਦਾ ਕਿ ਬੇਟਾ ਸੁਹਾਗ ਕੀ ਹੁੰਦਾ ਹੈ। ਦੇਖੋ ਬੇਟਾ, ਵਿਆਹਾਂ ਦੇ ਦਿਨਾਂ ਵਿੱਚ ਕੁੜੀ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ ਲੋਕ ਗੀਤ ਸੁਹਾਗ ਅਖਵਾਉਂਦੇ ਹਨ। ਇਹ ਲੋਕ ਗੀਤ ਵਿਆਹੀ ਜਾਣ ਵਾਲੀ ਕੁੜੀ ਦੇ ਮਨੋਭਾਵਾਂ, ਵਿਆਹ ਦੀ ਕਾਮਨਾ, ਸੋਹਣੇ ਵਰ ਅਤੇ ਚੰਗੇ ਘਰ ਦੀ ਲੋਚਾਂ, ਅੱਗੇ ਜੀ ਘਰ ਛੱਡ ਕੇ ਜਾਣ ਦੇ ਉਦਰੇਵੇਂ ਆਦਿ ਨੂੰ ਪ੍ਰਗਟਾਉਂਦੇ ਹਨ। ਕਿਉਂਕਿ ਇਹਨਾਂ ਲੋਕ ਗੀਤਾਂ ਦੇ ਵਿੱਚ ਇੱਕ ਤਾਂ ਕੁੜੀ ਦੇ ਮਨੋਭਾਵ, ਜੋ ਵੀ ਉਹਨਾਂ ਦੇ ਮਨ ਦੇ ਭਾਵ ਹੁੰਦੇ, ਉਹ ਵਿਆਹੇ ਜਾਣ ਦੀ ਕਾਮਨਾ ਹੁੰਦੀ ਹੈ, ਸੋਹਣਾ ਉਹਨੂੰ ਵਰ ਮਿਲੇ, ਚੰਗਾ ਉਹਨੂੰ ਘਰ ਮਿਲੇ, ਤੇ ਨਾਲ ਦੀ ਨਾਲ ਜਿੱਥੇ ਖੁਸ਼ੀ ਵੀ ਹੁੰਦੀ ਉੱਥੇ ਘਰ ਛੱਡ ਕੇ ਜਾਣ ਦਾ ਇੱਕ ਉਦਰੇਵਾਂ ਵੀ ਹੁੰਦਾ ਹੈ ਕਿ ਇੰਨੇ ਸਾਲ ਮਾਪਿਆਂ ਦੇ ਘਰ ਰਹਿ ਕੇ ਉਸਕੇ ਉਸ ਨੂੰ ਛੱਡ ਕੇ ਜਾਣਾ ਪੱਕੇ ਪੈਰੀਂ, ਤੇ ਉਹ ਚੀਜ਼ਾਂ ਵੀ ਇਹਦੇ ਵਿੱਚ ਪ੍ਰਗਟ ਹੁੰਦੀਆਂ। ਇਹਨਾਂ ਲੋਕ ਗੀਤਾਂ ਵਿੱਚ ਵੱਖ-ਵੱਖ ਰਿਸ਼ਤਿਆਂ ਦਾ ਜ਼ਿਕਰ ਵੀ ਹੁੰਦਾ ਹੈ। ਮਾਂ ਪਿਓ ਦਾ ਰਿਸ਼ਤਾ ਹੈ, ਭਰਾ ਦਾ ਹੈ, ਭਾਬੀ ਦਾ ਹੈ, ਮਾਮਿਆਂ ਦਾ ਰਿਸ਼ਤਾ ਹੈ, ਚਾਚੀ ਤਾਈ ਦਾ ਰਿਸ਼ਤਾ ਹੈ ਨਾ। ਇਹ ਰਿਸ਼ਤੇ ਜਿਹੜੇ ਉਹਦੇ ਵਿੱਚ ਕੀ ਹੁੰਦੇ ਆ, ਪ੍ਰਗਟ ਹੁੰਦੇ ਆ ਬੇਟਾ। ਠੀਕ ਹੈ, ਅੱਗੇ ਦੇਖਦੇ ਹਾਂ ਹੋਰ ਇਹਨਾਂ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਡਿਸਕਸ ਹੁੰਦੀਆਂ, ਕਿਉਂਕਿ ਸਾਨੂੰ ਮੋਟਾ-ਮੋਟਾ ਇਹਨਾਂ ਬਾਰੇ ਪਤਾ ਹੋਣਾ ਚਾਹੀਦਾ। ਅੱਗੇ ਦੇਖੋ ਬੇਟਾ, ਸੁਹਾਗ ਦੇ ਗੀਤਾਂ ਵਿੱਚ ਕੁੜੀਆਂ ਅਤੇ ਸੁਹਾਗ ਦੇ ਗੀਤਾਂ ਨੂੰ ਕੁੜੀਆਂ ਤੇ ਇਸਤਰੀਆਂ ਰਲ ਕੇ, ਬਿੰਦੀ ਲੱਗੇਗੀ ਬੇਟਾ, ਰਲ ਕੇ ਗਾਉਂਦੀਆਂ ਹਨ। ਸੁਹਾਗ ਦੇ ਗੀਤ ਭਾਵ ਤੇ ਬਣਤਰ ਪੱਖੋਂ ਸਰਲ ਹੁੰਦੇ, ਬੜੇ ਸਰਲ ਹੁੰਦੇ ਬੇਟਾ, ਸਮਝ ਆ ਜਾਂਦੇ ਆ। ਇਹਨਾਂ ਵਿੱਚ ਦੁਹਰਾਵ ਹੈ, ਸ਼ਬਦਾਂ ਦਾ ਦੁਹਰਾਵ ਹੁੰਦਾ ਹੈ, ਵਾਕੰਸ਼ ਦਾ ਦੁਹਰਾਵ ਹੁੰਦਾ ਹੈ, ਨਿਰਮਲ ਛੋਹਾਂ ਹਨ ਅਤੇ ਗਾਉਣ ਲਈ ਲੈ ਤੇ ਰਵਾਨੀ ਹੈ। ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਸੁਹਾਗ ਗਾਏ ਜਾਂ ਗਾਉਂਦੇ ਹੋਏ ਸੁਣੇ ਹੋਣੇ ਆ ਨਾ, ਤਾਂ ਤੁਸੀਂ ਦੇਖੋ ਉਹਨਾਂ ਦੇ ਵਿੱਚ ਲੈਅ ਹੁੰਦੀ ਹੈ, ਰਵਾਨੀ ਹੁੰਦੀ ਹੈ ਤੇ ਸ਼ਬਦਾਂ ਦਾ ਦੁਹਰਾਵ ਹੁੰਦਾ ਹੈ, ਨਿਰਮਲ ਛੋਹਾਂ ਹੁੰਦੀਆਂ ਹੈ, ਹਨਾ। ਇਹ ਸੀ ਬੇਟਾ ਮੋਟੀ ਮੋਟੀ ਜਾਣਕਾਰੀ ਸੁਹਾਗ ਬਾਰੇ। ਆਪਾਂ ਹੁਣ ਸੁਹਾਗ ਨਾਲ ਸੰਬੰਧਿਤ ਜਿੰਨੇ ਵੀ ਪ੍ਰਸ਼ਨ ਹੈਗੇ ਆ, ਉਹਨਾਂ ਪ੍ਰਸ਼ਨਾਂ ਨੂੰ ਆਪਾਂ ਡਿਸਕਸ ਕਰਾਂਗੇ। ਕੱਲਾ ਕੱਲਾ ਪ੍ਰਸ਼ਨ ਆਪਾਂ ਡਿਸਕਸ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਜਿਹੜੇ ਇਹਨਾਂ ਦੇ ਵਸਤੂਨਿਸ਼ਠ ਪ੍ਰਸ਼ਨ ਹੈ ਬੇਟਾ, ਉਹ ਵੀ ਤੁਹਾਨੂੰ ਪੱਕੇ ਯਾਦ ਹੋ ਜਾਣਗੇ। ਤਾਂ ਆਓ ਸ਼ੁਰੂਆਤ ਕਰਦੇ ਹਾਂ। ਪਹਿਲਾ ਸਾਡੇ ਕੋਲ ਜੀ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਧੀ ਕੀ ਕਹਿੰਦੀ ਹੈ ਤੇ ਕਿਉਂ? ਦੇਖੋ ਬੇਟਾ, ਇਸ ਲੋਕ ਗੀਤ ਵਿੱਚ ਧੀ ਆਪਣੇ ਬਾਬਲ ਨੂੰ ਵਰ ਲੱਭ ਕੇ ਵਿਆਹ ਦਾ ਕਾਜ ਰਚਾਉਣ ਲਈ ਕਹਿੰਦੀ ਹੈ।
ਕਿਉਂਕਿ ਉਸ ਦੇ ਹਾਣ ਦੀਆਂ ਸਾਰੀਆਂ ਵਿਆਹੀਆਂ ਗਈਆਂ ਹਨ। ਉਹਦੇ ਹਾਣ ਦੀਆਂ ਸਾਰੀਆਂ ਕੁੜੀਆਂ ਮੁਟਿਆਰਾਂ ਜਿਹੜੀਆਂ ਵਿਆਹੀਆਂ ਗਈਆਂ ਹਨ। ਇਸ ਕਰਕੇ ਬੇਫਿਕਰੀ ਵਿੱਚ ਪਏ ਬਾਬਲ ਨੂੰ, ਬੇਫਿਕਰ ਹੋ ਕੇ ਪਿਆ ਹੈ, ਉਸ ਬਾਬਲ ਨੂੰ ਅਹਿਸਾਸ ਕਰਾਉਂਦੀ ਹੈ ਕਿ ਭਈ ਤੇਰੀ ਧੀ ਦੇ ਹਾਣ ਦੀਆਂ ਸਾਰੀਆਂ ਕੁੜੀਆਂ ਵਿਆਹੀਆਂ ਗਈਆਂ, ਤੈਨੂੰ ਵੀ ਹੁਣ ਇਸ ਦੇ ਲਈ ਚੰਗਾ ਵਰ ਲੱਭ ਕੇ ਇਸ ਦਾ ਕਾਰਜ ਜਿਹੜਾ ਉਹ ਰਚਾਉਣਾ ਚਾਹੀਦਾ ਹੈ। ਠੀਕ ਹੈ ਬੇਟਾ। ਦੂਜਾ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਧੀ ਕਿਹਨੂੰ ਕਿਹਨੂੰ ਸੰਬੋਧਨ ਕਰਦੀ ਹੈ? ਤਾਂ ਇਸ ਲੋਕ ਗੀਤ ਵਿੱਚ ਧੀ ਬਾਬਲ ਨੂੰ, ਧੀ ਆਪਣੇ ਬਾਬਲ ਨੂੰ, ਮਾਂ ਨੂੰ, ਚਾਚੇ ਤੇ ਚਾਚੀ ਨੂੰ ਸੰਬੋਧਨ ਕਰਦੀ ਹੈ। ਠੀਕ ਹੈ ਬੇਟਾ। ਅੱਗੇ ਚੱਲਦੇ ਹਾਂ ਤਿੰਨ ਨੰਬਰ ਤੇ। ਤਿੰਨ ਨੰਬਰ ਦੇਖੋ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਭਾਬੋ ਦੇ ਮਨ ਵਿੱਚ ਚਾਅ ਕਿਉਂ ਹੈ? ਕਿਉਂਕਿ ਨਨਾਣ ਵਿਆਹੀ ਜਾ ਰਹੀ ਹੈ, ਇਸ ਕਰਕੇ ਭਾਬੋ ਦੇ ਮਨ ਵਿੱਚ ਕੀ ਹੈ? ਚਾਅ ਹੈ। ਭਾਬੋ ਦੇ ਮਨ ਵਿੱਚ ਨਨਾਣ ਦੇ ਵਿਆਹੇ ਜਾਣ ਦਾ ਚਾਅ ਹੈ। ਚਾਰ ਨੰਬਰ ਦੇਖਦੇ ਹਾਂ। ਚਾਰ ਨੰਬਰ ਕੀ ਹੈ? ਦੇਖੋ, ਬੇਟੀ ਚੰਨਣ ਦੇ ਓਹਲੇ ਲੋਕ ਗੀਤ ਵਿੱਚ ਧੀ ਆਪਣੇ ਲਈ ਕਿਹੋ ਜਿਹਾ ਵਰ ਚਾਹੁੰਦੀ ਹੈ, ਹਨਾ? ਤਾਂ ਦੇਖੋ, ਧੀ ਆਪਣੇ ਬਾਬਲ ਤੋਂ ਤਾਰਿਆਂ ਵਿੱਚੋਂ ਚੰਨ ਵਰਗਾ ਅਤੇ ਚੰਨਾਂ ਤੋਂ ਵੀ ਸੋਹਣਾ ਕ੍ਰਿਸ਼ਨ ਵਰਗਾ ਵਰ ਚਾਹੁੰਦੀ ਹੈ, ਹਨਾ? ਕਾਨ ਕਨ੍ਹਈਆ ਵਰਗਾ ਵਰ ਵਰ ਚਾਹੁੰਦੀ ਹੈ ਨਾ, ਸੋਹਣਾ ਹੋਵੇ, ਹਨਾ, ਤੇ ਚੰਨਾਂ ਵਿੱਚੋਂ, ਤਾਰਿਆਂ ਵਿੱਚੋਂ ਚੰਨ ਵਰਗਾ ਹੋਵੇ ਤੇ ਚੰਨਾਂ ਵਿੱਚੋਂ ਅੱਗੇ ਕਿੰਨਾ ਵਰਗਾ ਹੋਵੇ? ਕ੍ਰਿਸ਼ਨ ਵਰਗਾ ਹੋਵੇ। ਨਾਲ ਦੀ ਨਾਲ ਤੁਹਾਡੇ ਛੋਟੇ ਪ੍ਰਸ਼ਨ ਵੀ ਕਲੀਅਰ ਹੋ ਜਾਣਗੇ। ਪੰਜ ਨੰਬਰ ਸਵਾਲ ਦੇਖੋ ਬੇਟਾ। ਪੰਜ ਨੰਬਰ ਸਵਾਲ ਕਹਿੰਦਾ, ਬੇਟੀ ਚੰਨਣ ਦੇ ਓਹਲੇ ਲੋਕ ਗੀਤ ਵਿੱਚ ਕਿਸ ਵਿਸ਼ੇ ਤੇ ਕਿਹੜੀਆਂ ਦੋ ਧਿਰਾਂ ਵਿਚਕਾਰ ਵਾਰਤਾਲਾਪ ਹੁੰਦੀ ਹੈ, ਗੱਲਬਾਤ ਹੁੰਦੀ ਹੈ? ਤਾਂ ਇਸ ਲੋਕ ਗੀਤ ਵਿੱਚ ਬੇਟੀ ਲਈ ਯੋਗ ਵਰ ਲੱਭਣ ਸੰਬੰਧੀ, ਵੀ ਯੋਗ ਵਰ ਲੱਭਣਾ ਹੈ, ਕੁੜੀ ਕਹਿੰਦੀ ਹੈ ਨਾ, ਯੋਗ ਵਰ ਲੱਭ ਕੇ ਬੇਟੀ ਚੰਨਣ ਦੇ ਓਹਲੇ, ਉਹ ਉਹ ਵਾਰਤਾਲਾਪ ਕਰਦੀ ਹੈ। ਕਿਹਦੇ ਨਾਲ ਕਰਦੀ ਹੈ? ਬਾਬਲ ਨਾਲ ਕਰਦੀ ਹੈ, ਮਾਮੇ ਨਾਲ ਵਿਚਾਰ ਕੀ ਹੈ, ਵਾਰਤਾਲਾਪ ਹੁੰਦੀ ਹੈ। ਬਾਬਲ ਅਤੇ ਮਾਮੇ ਦੇ ਵਿਚਕਾਰ ਕੀ ਹੁੰਦੀ ਹੈ? ਵਾਰਤਾਲਾਪ ਹੁੰਦੀ ਹੈ। ਤਾਂ ਤੁਸੀਂ ਕਹਿ ਸਕਦੇ ਹੋ ਬੇਟੀ ਵਿਚਾਲੇ, ਧੀ ਵਿਚਾਲੇ, ਧੀ ਆਪਣੇ ਬਾਬਲ ਦੇ ਨਾਲ ਵਾਰਤਾਲਾਪ ਕਰਦੀ ਹੈ ਅਤੇ ਮਾਮੇ ਦੇ ਨਾਲ ਵਾਰਤਾਲਾਪ ਕਰਦੀ ਹੈ। ਅੱਗੇ ਬੇਟਾ ਛੇ ਨੰਬਰ ਦੇਖੋ। ਛੇ ਨੰਬਰ ਸਵਾਲ ਦੇ ਵਿੱਚ ਕਿ ਬੇਟੀ ਚੰਨਣ ਦੇ ਓਹਲੇ ਲੋਕ ਗੀਤ ਵਿੱਚ ਧੀ ਚੰਨਣ ਦਾ ਓਹਲਾ ਕਿਉਂ ਤਕਾਉਂਦੀ ਹੈ? ਦੇਖੋ ਬੇਟਾ, ਧੀ ਸੰਗਦੀ ਹੋਈ ਚੰਨਣ ਦੇ ਰੁੱਖ ਦਾ ਓਹਲਾ ਤਕਾਉਂਦੀ ਹੈ, ਉਹਨੂੰ ਸੰਗ ਆਉਂਦੀ ਹੈ, ਕਿਉਂਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਕੁੜੀਆਂ ਜਿਹੜੀਆਂ ਆਪਣੇ ਪਿਓ ਨੂੰ ਸਿੱਧਾ ਆਪਣੀ ਇੱਛਾ ਜ਼ਾਹਰ ਨਹੀਂ ਕਰਦੀਆਂ, ਜਾਂ ਤਾਂ ਆਪਣੀ ਮਾਂ ਨੂੰ ਕਹਿਣਗੀਆਂ, ਹਨਾ, ਤੇ ਮਾਂ ਜਿਹੜੀ ਅੱਗੇ ਫਿਰ ਧੀ ਦੇ ਪਿਓ ਨੂੰ ਗੱਲ ਕਹਿੰਦਾ। ਇਸ ਲਈ ਲੋਕ ਗੀਤਾਂ ਵਿੱਚ ਜਿਹੜਾ ਓਹਲਾ ਹੈ ਉਹ ਪ੍ਰਮੁੱਖ ਹੈ, ਤੇ ਇਸ ਦੇ ਵਿੱਚ ਚੰਨਣ ਦੇ ਰੁੱਖ ਦੇ ਓਹਲੇ ਖੜ ਕੇ ਧੀ ਆਪਣੇ ਬਾਬਲ ਨੂੰ ਕਹਿੰਦੀ ਹੈ, ਕਿਉਂਕਿ ਉਸ ਨੂੰ ਆਪਣੇ ਮਨ ਦੇ ਚਾਅ ਬਾਪ ਨਾਲ ਸਾਂਝੇ ਕਰਦਿਆਂ ਕੀ ਆਉਂਦੀ ਹੈ? ਸੰਗ ਆਉਂਦੀ ਹੈ। ਠੀਕ ਹੈ ਨਾ? ਛੋਟਾ ਪ੍ਰਸ਼ਨ ਵੀ ਨਾਲ ਕਲੀਅਰ ਹੋ ਗਿਆ ਵੀ ਕਿਹਦੇ ਓਹਲੇ ਖੜੀ ਹੈ? ਚੰਨਣ ਦੇ ਰੁੱਖ ਦੇ ਓਹਲੇ ਖੜੀ ਹੈ। ਕਿਉਂ ਖੜੀ ਹੈ? ਉਹਨੂੰ ਸੰਗ ਆਉਂਦੀ ਹੈ। ਸੰਗ ਕਾਹਦੀ ਹੁੰਦੀ ਹੈ? ਆਪਣੇ ਮਨ ਦੇ ਚਾਅ ਬਾਪ ਨਾਲ ਸਾਂਝੇ ਕਰਦਿਆਂ। ਸੱਤ ਨੰਬਰ ਸਵਾਲ ਹੈ, ਦੇਈ ਦੇਈ ਵੇ ਬਾਬਲਾ ਉਸ ਕਰੇ ਨਾਂ ਦੇ ਸੁਹਾਗ ਵਿੱਚ ਇੱਕ ਕੁੜੀ ਕਿਹੋ ਜਿਹਾ ਸੱਸ ਸਹੁਰਾ ਚਾਹੁੰਦੀ ਹੈ? ਅੱਗੇ ਦੇਖਦੇ ਹਾਂ ਆਪਾਂ।
ਸੱਤ ਨੰਬਰ ਸਵਾਲ ਦਾ ਉੱਤਰ। ਤਾਂ ਇਸ ਦੇ ਵਿੱਚ ਇਸ ਲੋਕ ਗੀਤ ਵਿੱਚ ਧੀ ਬਾਬਲ ਕੋਲੋਂ ਅਜਿਹੇ ਸਹੁਰਾ ਪਰਿਵਾਰ ਦੀ ਮੰਗ ਕਰਦੀ ਹੈ ਜਿਸ ਵਿੱਚ ਸੱਸ ਭਲੀ ਹੋਵੇ। ਕਿਵੇਂ? ਸੱਸ ਭਲੀ ਹੋਵੇ ਤੇ ਸਹੁਰਾ ਕੀ ਹੋਵੇ? ਸਰਦਾਰ ਹੋਵੇ, ਤੇ ਸੱਸ ਕਦੇ ਵੀ ਮੱਥੇ ਵਿੱਚ ਵੱਟ ਨਾ ਪਾਉਂਦੀ ਹੋਵੇ। ਠੀਕ ਹੈ, ਸੱਸ ਤੇ ਸਹੁਰੇ ਦਾ ਜ਼ਿਕਰ ਆ ਗਿਆ ਨਾ ਵੀ ਉਹਨਾਂ ਵਿੱਚ ਕਿਹੜੀਆਂ ਕਿਹੜੀਆਂ ਖੂਬੀਆਂ ਹੋਣ। ਸੱਸ ਭਲੀ ਹੋਵੇ, ਸਰਦਾਰ ਜਿਹੜਾ ਸਹੁਰਾ ਸਰਦਾਰ ਹੋਵੇ ਤੇ ਸੱਸ ਕਦੇ ਵੀ ਮੱਥੇ ਵਿੱਚ ਵੱਟ ਨਾ ਪਾਉਂਦੀ ਹੋਵੇ। ਅੱਗੇ ਆ ਜਾਓ ਬੇਟਾ, ਅੱਠ ਨੰਬਰ ਸਵਾਲ। ਦੇਈ ਵੀ ਦੇਈ ਵੇ ਬਾਬਲਾ ਉਸ ਘਰੇ ਸੁਹਾਗ ਵਿੱਚ ਕੁੜੀ ਦੀ ਇੱਕ ਖੁਸ਼ਹਾਲ ਘਰ ਬਾਰੇ ਕੀ ਕਲਪਨਾ ਹੈ? ਕੀ ਕਲਪਨਾ ਕਰਦੀ ਹੈ ਵੀ ਕਿਹੋ ਜਿਹਾ ਘਰ ਬਾਰ ਹੋਵੇ, ਸਹੁਰਾ ਘਰ ਘਰ ਕਿਹੋ ਜਿਹਾ ਹੋਵੇ, ਉਹਦੇ ਆਪਾਂ ਦੇਖਦੇ ਹਾਂ। ਹਾਂਜੀ, ਤਾਂ ਦੇਖੋ ਧੀ ਦੇ ਖੁਸ਼ਹਾਲ ਘਰ ਬਾਰੇ, ਧੀ ਦੇ ਖੁਸ਼ਹਾਲ ਧੀ ਦੀ ਧੀ ਦੀ ਖੁਸ਼ਹਾਲ ਘਰ ਬਾਰੇ ਕਲਪਨਾ ਇਹ ਹੈ ਕਿ ਸਹੁਰਾ ਸਰਦਾਰ ਹੋਵੇ, ਸੱਸ ਭਲੀ ਹੋਵੇ, ਉਸਦੇ ਬਹੁਤ ਸਾਰੇ ਪੁੱਤ ਹੋਣ। ਕਿਉਂ ਹੋਣ? ਵੀ ਇੱਕ ਵਿਆਹੀ ਇੱਕ ਵਿਆਹਿਆ ਜਾਵੇ, ਇੱਕ ਮੰਗਿਆ ਜਾਵੇ, ਘਰ ਵਿੱਚ ਹਰ ਵੇਲੇ ਖੁਸ਼ੀ ਦਾ ਮਾਹੌਲ ਹੋਵੇ, ਅਹ ਸਹੁਰਾ ਘਰ ਇੱਥੇ ਲਿਖਿਆ, ਸਹੁਰਾ ਘਰ ਹਰ ਪੱਖੋਂ ਸੌਖਾ ਹੋਵੇ, ਅਹ ਸੱਸ ਦੇ ਬਹੁਤ ਸਾਰੇ ਇਹ ਤਾਂ ਆ ਗਿਆ, ਚਲੋ ਠੀਕ ਹੈ ਬੇਟਾ, ਸੋ ਰਿਪੀਟ ਹੋ ਗਿਆ। ਉਸ ਨੂੰ ਖਾਣ ਪੀਣ ਹੰਡਾਣ ਤੇ ਪਹਿਨਣ ਦੀ ਖੁੱਲ੍ਹ ਹੋਵੇ, ਹਨਾ। ਇੱਕ ਗਹਿਣਾ ਉਹ ਪਾਵੇ, ਦੂਜਾ ਡੱਬੀ 'ਚ ਰੱਖੇ, ਇੱਕ ਦਾ ਉਹ ਕੀ ਕਰੇ, ਰਿੜਕੇ ਦੁੱਧ ਰਿੜਕੇ, ਮੱਝਾਂ ਗਾਵਾਂ ਹੋਣ ਤੇ ਪਹਿਨਣ ਨੂੰ ਕੱਪੜੇ ਹੋਣ। ਤਾਂ ਹੀ ਉੱਥੇ ਲਿਖਿਆ ਨਾ, ਉਸ ਨੂੰ ਖਾਣ ਪੀਣ ਹੰਡਾਣ ਤੇ ਪਹਿਨਣ ਦੀ ਖੁੱਲ੍ਹ ਹੋਵੇ, ਮਰਜ਼ੀ ਦਾ ਖਾਵੇ, ਮਰਜ਼ੀ ਦਾ ਪੀਵੇ, ਮਰਜ਼ੀ ਦਾ ਹੰਡਾਵੇ। ਠੀਕ ਹੈ, ਇਸੇ ਕਰਕੇ ਕਿਹਾ ਕਿ ਉਹਦਾ ਸਹੁਰਾ ਪਰਿਵਾਰ ਜਿਹੜਾ ਸਹੁਰਾ ਘਰ ਹਰ ਪੱਖੋਂ ਕੀ ਹੋਵੇ, ਸੌਖਾ ਹੋਵੇ। ਨੌ ਨੰਬਰ ਤੇ ਆ ਜਾਓ ਬੇਟਾ। ਨੌ ਨੰਬਰ ਦੇ ਵਿੱਚ ਦੇਖੋ, ਦੇਈ ਦੇਈ ਮੇ ਬਾਬਲਾ ਲੋਕ ਗੀਤ ਵਿੱਚ ਧੀ ਹੇਠ ਲਿਖੀ ਤੁਕ ਮੁੜ ਕਿਉਂ ਸੰਬੋਧਨ ਕਰਦੀ ਹੈ, ਵਾਰ-ਵਾਰ ਕਿਉਂ ਕਹਿੰਦੀ ਹੈ ਕਿ ਤੇਰਾ ਹੋਵੇਗਾ ਵੱਡੜਾ ਜੱਸ ਬਾਬਲ ਤੇਰਾ ਪੁੰਨ ਹੋਵੇ, ਤੇਰਾ ਹੋਵੇਗਾ ਵੱਡੜਾ ਜੱਸ ਬਾਬਲ ਤੇਰਾ, ਇੱਥੇ ਅਦਕ ਲੱਗੇਗੀ ਬੇਟਾ, ਜੱਸ ਬਾਬਲ ਤੇਰਾ ਪੁੰਨ ਹੋਵੇ। ਤਾਂ ਦੇਖੋ ਇਹ ਤੁਕ ਵਾਰ-ਵਾਰ ਕਿਉਂ ਉਚਾਰਦੀ ਹੈ? ਦੇਖੋ ਕਹਿੰਦੀ ਹੈ ਵੀ ਧੀ ਆਪਣੇ ਬਾਬਲ ਨੂੰ ਵਾਰ-ਵਾਰ ਇਸ ਲਈ ਕਹਿੰਦੀ ਹੈ, ਵਾਰ-ਵਾਰ ਇਹ ਤੁਕ ਇਸ ਲਈ ਉਚਾਰਦੀ ਹੈ ਕਿਉਂਕਿ ਜੇਕਰ ਉਹ ਚੰਗਾ ਵਰ ਲੱਭ ਕੇ ਉਸਦਾ ਕਾਜ ਰਚਾਵੇਗਾ ਤਾਂ ਉਸਦੀ ਵਡਿਆਈ ਹੋਵੇਗੀ। ਕਿਸ ਦੀ? ਬਾਬਲ ਦੀ। ਤੇ ਉਸਨੂੰ ਕੀ ਹੋਵੇਗਾ? ਪੁੰਨ ਹੋਵੇਗਾ। ਇਸ ਕਰਕੇ ਕਹਿੰਦੇ ਤੇਰਾ ਵੱਡੜਾ ਹੋਵੇਗਾ ਵੱਡੜਾ ਜੱਸ, ਵਡਿਆਈ ਹੋਵੇਗੀ, ਤੈਨੂੰ ਕੀ ਹੋਏਗਾ? ਪੁੰਨ ਹੋਵੇਗਾ, ਜੇਕਰ ਤੂੰ ਮੇਰਾ ਚੰਗਾ ਮੈਨੂੰ ਵਰ ਲੱਭ ਕੇ ਉਸਦੇ ਉਸਦੇ ਨਾਲ ਕਾਰਜ ਰਚਾਏਗਾ। ਦਸ ਨੰਬਰ ਸਵਾਲ ਬੇਟਾ ਜੀ ਦੇਖੋ, ਅੱਸੂ ਦਾ ਕਾਜ ਰਚਾ, ਅੱਸੂ ਦਾ ਮਹੀਨਾ ਸੁਹਾਵਣਾ ਮਹੀਨਾ, ਕਹਿੰਦੇ ਅੱਸੂ ਦਾ ਕਾਜ ਰਚਾ। ਲੋਕ ਗੀਤ ਵਿੱਚ ਅੱਸੂ ਮਹੀਨੇ ਤੇ ਜ਼ੋਰ ਕਿਉਂ ਦਿੱਤਾ ਗਿਆ? ਅੱਸੂ, ਤੁਹਾਨੂੰ ਦੇਸੀ ਮਹੀਨੇ ਦੇ ਨਾਮ ਵੀ ਪਤੇ, ਅੱਸੂ, ਕੱਤਕ, ਹਨਾ, ਮੱਘਰ, ਪੋਹ, ਮਾਘ, ਫੱਗਣ।
ਇਸ ਲਈ ਮੁਟਿਆਰ ਧੀ, ਮੁਟਿਆਰ ਲਿਖਣਾ, ਮੁਟਿਆਰ ਧੀ ਇਸੇ ਮੌਸਮ ਵਿੱਚ ਕਾਰਜ ਰਚਾਉਣ ਲਈ ਕਹਿੰਦੀ ਹੈ। ਕਿਉਂ ਕਹਿੰਦੀ ਹੈ? ਕਿਉਂਕਿ ਇਸ ਮਹੀਨੇ ਦੇ ਵਿੱਚ ਅੱਸੂ ਦੇ ਮਹੀਨਾ ਕੀ ਹੁੰਦਾ? ਸੁਹਾਵਣਾ ਹੁੰਦਾ ਹੈ ਬੇਟਾ। ਇਸ ਲਈ ਮੁਟਿਆਰ ਧੀ ਇਸੇ ਮੌਸਮ ਦੇ ਵਿੱਚ ਕਾਰਜ ਰਚਾਉਣ ਲਈ ਕਹਿੰਦੀ ਹੈ। ਅੱਗੇ ਆ ਕੇ ਅੰਨ ਦਹੀਂ ਦਾ ਜ਼ਿਕਰ ਕਿਸ ਪ੍ਰਸੰਗ ਦੇ ਵਿੱਚ ਹੈ? ਦੇਖੋ, ਅੱਸੂ ਦਾ ਮਹੀਨਾ ਸੁਹਾਵਣਾ ਹੁੰਦਾ ਹੈ, ਇਸ ਮਹੀਨੇ ਵਿੱਚ ਦਾਣੇ ਅਤੇ ਦੁੱਧ ਦਹੀਂ ਖਰਾਬ ਨਹੀਂ ਹੁੰਦਾ। ਧੀ ਵੀ ਫਿਕਰ ਕਰਦੀ ਹੈ ਵੀ ਇਹ ਮਹੀਨਾ ਚੰਗਾ ਸੁਹਾਵਣਾ ਹੈ ਤੇ ਜੇ ਕੁਝ ਜੋ ਕੁਝ ਵੀ ਬਣਾਵਾਂਗੇ ਉਹ ਖਰਾਬ ਨਹੀਂ ਹੋਊਗਾ ਨਾ। ਤੇ ਆਪਣੇ ਪਿਤਾ ਦੇ ਦੇ ਵੱਲ ਵੀ ਸੋਚਦੀ ਹੈ ਕਿ ਵੀ ਉਹਦੇ ਪੈਸੇ ਖਰਾਬ ਨਹੀਂ ਹੋਣਗੇ। ਇਸ ਕਰਕੇ ਨਾਲ ਉਹ ਅੱਸੂ ਦਾ ਮਹੀਨਾ ਸੁਹਾਵਣਾ ਹੈ। ਸੁਹਾਵਣਾ ਹਰ ਪੱਖੋਂ ਹੀ ਹੈ ਬੇਟਾ। ਦੇਖੋ, ਸੰਕੇਤਕ ਰੂਪ ਦੇ ਵਿੱਚ ਹੈ ਕਿ ਚੰਗੀ ਰੁੱਤ ਹੈ ਤੇ ਇਸ ਰੁੱਤ ਦੇ ਵਿੱਚ ਧੀ ਆਪਣੇ ਬਾਬਲ ਨੂੰ ਕਹਿੰਦੀ ਹੈ ਕਿ ਮੇਰਾ ਕਾਰਜ ਰਚਾ ਦੇ। ਨਾਲ ਦੇ ਨਾਲ ਬੇਟਾ ਜਿਹੜੀ ਅੱਸੂ ਦਾ ਜ਼ਿਕਰ ਆਪਾਂ ਗੱਲ ਕਰੀਏ ਤਾਂ ਇੱਕ ਪੜਾਅ ਇਹ ਵੀ ਹੈ ਕਿ ਧੀ ਮੁਟਿਆਰ ਹੋ ਚੁੱਕੀ ਹੈ, ਉਹ ਆਪਣੇ ਸੰਕੇਤਕ ਰੂਪ ਦੇ ਵਿੱਚ ਪਿਤਾ ਨੂੰ ਕਹਿੰਦੀ ਹੈ ਕਿ ਪਿਤਾ, ਮੇਰੀ ਉਮਰ ਹੁਣ ਵਿਆਹੁਣ ਦੇ ਲਾਇਕ ਹੋ ਗਈ ਹੈ। ਠੀਕ ਹੈ। ਬਾਰਾਂ ਨੰਬਰ ਸਵਾਲ, ਬਾਰਾਂ ਨੰਬਰ ਸਵਾਲ ਕਹਿੰਦਾ ਹਰੀਏ ਨੀ ਰਸ ਭਰੀਏ ਖਜੂਰੇ। ਹੁਣ ਹਰੀਏ ਤੇ ਰਸ ਭਰੀਏ ਖਜੂਰੇ ਕਿਸ ਨੂੰ ਕਿਹਾ ਹੈ? ਮੁਟਿਆਰ ਨੂੰ ਕਿਹਾ ਹੈ, ਜਿਹੜੀ ਵਿਆਹੁਣ ਦੇ ਲਾਇਕ ਹੋ ਗਈ ਹੈ, ਹਨਾ, ਜਾਂ ਵਿਆਹੀ ਗਈ ਹੈ। ਕਹਿੰਦਾ ਹਰੀਏ ਨੀ ਰਸ ਭਰੀਏ ਖਜੂਰੇ ਲੋਕ ਗੀਤ ਵਿੱਚ ਹਰੀ ਰਸ ਭਰੀ ਖਜੂਰ ਕਿਸ ਨੂੰ ਕਿਹਾ ਗਿਆ ਹੈ? ਤਾਂ ਦੇਖੋ ਬੇਟਾ, ਨਵੀਂ ਵਿਆਹੀ ਮੁਟਿਆਰ ਨੂੰ ਜਾਂ ਵਿਆਹੀ ਜਾਣ ਵਾਲੀ ਮੁਟਿਆਰ ਕਹਿ ਲਓ, ਇੱਕੋ ਹੀ ਮਤਲਬ ਹੈ। ਹਰੀਏ ਨੀ ਰਸ ਭਰੀਏ ਖਜੂਰੇ ਵਿੱਚ ਕੁੜੀ ਦੇ ਕਿਹੜੇ ਕਿਹੜੇ ਰਿਸ਼ਤਿਆਂ ਦਾ ਜ਼ਿਕਰ ਆਇਆ ਹੈ ਤੇ ਉਹਨਾਂ ਵਿੱਚ ਵਖਰੇਵੇਂ ਕਿਵੇਂ ਕੀਤੇ ਗਏ ਹਨ? ਵਖਰੇਵੇਂ ਹੀ ਬੇਟਾ ਜ਼ਿਆਦਾ ਹੈ, ਤੁਸੀਂ ਇਸ ਵਿੱਚ ਨਹੀਂ ਲਿਖਣਾ ਹੈ। ਇਸ ਲੋਕ ਵਿੱਚ ਬਾਬਲ, ਮਾਂ, ਚਾਚੇ ਤੇ ਮਾਮੇ ਆਦਿ ਰਿਸ਼ਤਿਆਂ ਦਾ ਜ਼ਿਕਰ ਆਇਆ, ਤੁਸੀਂ ਨਹੀਂ ਲਿਖਣਾ, ਠੀਕ ਹੈ। ਵਖਰੇਵਾਂ ਦਾ ਕੀਤਾ ਹੀ ਹੋਇਆ ਬੇਟਾ, ਕਿਉਂਕਿ ਧੀ ਆਪਣੇ ਬਾਬਲ ਨੂੰ ਕਿਸ ਤਰੀਕੇ ਨਾਲ ਸੰਬੋਧਨ ਕਰਦੀ ਹੈ, ਮਾਂ ਨੂੰ ਕਿਵੇਂ ਕਰਦੀ ਹੈ, ਚਾਚੇ ਤਾਇਆਂ ਨੂੰ ਕਿਵੇਂ ਕਰਦੀ ਹੈ ਤੇ ਮਾਮੇ ਨੂੰ ਕਿਵੇਂ ਸੰਬੋਧਨ ਕਰਦੀ ਹੈ, ਠੀਕ ਹੈ ਨਾ। ਹਾਂ, ਚੌਦਾਂ ਨੰਬਰ ਸਵਾਲ ਦੇਖੋ, ਹਰੀਏ ਨੀ ਰਸ ਭਰੀਏ ਖਜੂਰੇ ਵਿੱਚ ਕੁੜੀ ਦੇ ਵਰਲਾਪ ਤੇ ਢੇਰ ਸਾਰੇ ਦਾਜ, ਦਾਸ ਨਹੀਂ ਲਿਖਿਆ ਹੋਣਾ ਇੱਥੇ ਹੈਗਾ ਦਾਜ, ਤੇ ਦਾਜ ਲਿਖਿਆ ਹੈ ਨਾ, ਇਹ ਹੈਗਾ ਦਾਸ ਲਿਖਿਆ ਤੇ ਹੈਗਾ ਦਾਜ, ਠੀਕ ਹੈ ਨਾ। ਦਾਜ ਦਾ ਟਾਕਰਾ ਕਿਉਂ ਪ੍ਰਗਟ ਹੋਇਆ? ਦੇਖੋ ਬੇਟਾ, ਦਾਜ ਦਾ ਟਾਕਰਾ ਇਸ ਕਰਕੇ ਪ੍ਰਗਟ ਹੋਇਆ ਹੈ, ਇਸ ਲੋਕ ਗੀਤ ਵਿੱਚ ਯੋਗ ਵਰ ਦੀ ਭਾਲ ਵਿੱਚ ਬਾਬਲ ਦੇ ਪਿੰਡੋਂ ਦੂਰ ਵਿਆਹੁਣ ਅਤੇ ਦਾਜ ਦੇ ਗੱਡੇ ਭਰ ਕੇ ਦੇਣ ਦਾ ਟਾਕਰਾ ਪ੍ਰਗਟ ਹੋਇਆ, ਕਿਉਂਕਿ ਪਿਤਾ ਨੂੰ ਆਪਣੀ ਧੀ ਦੇ ਲਈ ਯੋਗ ਵਰ ਲੱਭਣ ਦੇ ਲਈ ਯੋਗ ਵਰ ਨੂੰ ਕਿੱਥੋਂ ਮਿਲਿਆ? ਦੂਰ ਮਿਲਿਆ, ਅਤੇ ਯੋਗ ਵਰ ਕਰਕੇ ਉਸਨੂੰ ਦਾਜ ਦੇ ਗੱਡੇ ਭਰ ਕੇ ਦੇਣੇ ਵੀ ਪਏ। ਹਾਲਾਂਕਿ ਚਲੋ ਅੱਜ ਦੇ ਪ੍ਰਸੰਗ ਵਿੱਚ ਗੱਲ ਕਰੀਏ ਤਾਂ ਵੱਡੀ ਸਮੱਸਿਆ ਹੈ ਦਾਜ ਦੀ ਵੀ, ਪਰ ਲੋਕ ਗੀਤਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਬਾਬਲ ਨੂੰ ਆਪਣੀ ਧੀ ਲਈ ਯੋਗ ਵਰ ਨੇੜੇ ਨਹੀਂ ਲੱਭਾ, ਦੂਜਾ ਜੇ ਕੋਈ ਲੱਭਿਆ ਦੂਰ ਤਾਂ ਉਹਦੇ ਕਰਕੇ ਉਸਨੂੰ ਦਾਜ ਦੇ ਗੱਡੇ ਵੀ ਭਰ ਕੇ ਦੇਣੇ ਪਏ। ਇਸ ਕਰਕੇ ਕੁੜੀ ਦੇ ਵਰਲਾਪ ਤੇ ਢੇਰ ਸਾਰੇ ਦਾਜ ਦਾ ਟਾਕਰਾ ਇਉਂ ਪ੍ਰਗਟ ਕੀਤਾ ਗਿਆ ਹੈ।
ਪੰਦਰਾਂ ਨੰਬਰ ਸਵਾਲ ਤੇ ਆ ਜਾਓ ਬੇਟਾ। ਪੰਦਰਾਂ ਨੰਬਰ ਸਵਾਲ ਕਹਿੰਦਾ ਹੈ ਕਿ ਨੀਵੇਂ ਪਹਾੜਾਂ ਤੇ ਪਰਬਤ ਸੁਹਾਗ ਵਿੱਚ, ਨੀਵੇਂ ਨੀਵੇਂ ਪਹਾੜਾਂ ਤੇ ਪਰਬਤ ਸੁਹਾਗ ਵਿੱਚ ਕੁੜੀ ਦੇ ਵਿਆਹ ਸਮੇਂ ਉਸਦੇ ਪੇਕੇ ਪਰਿਵਾਰ ਦੇ ਲੋਕ ਕਿਉਂ ਨਿਉਂਦੇ ਵਿਖਾਏ ਗਏ, ਕਿਉਂ ਝੁਕਦੇ ਵਿਖਾਏ ਗਏ ਹੈ? ਦੇਖੋ ਬੇਟਾ, ਇਸ ਤਰ੍ਹਾਂ ਹੈ, ਅਜਿਹਾ ਇਸ ਲਈ ਕਿ ਮਾਪਿਆਂ ਨੂੰ ਆਪਣੀ ਧੀ ਨੂੰ ਹਰ ਹਾਲ ਵਿਆਹ ਕੇ ਦੂਜੇ ਘਰ ਭੇਜਣਾ ਹੁੰਦਾ ਹੈ। ਸਮਾਜਿਕ ਮਜਬੂਰੀ ਹੁੰਦੀ ਹੈ ਬੇਟਾ ਮਾਪਿਆਂ ਦੀ, ਕਿਉਂਕਿ ਉਹ ਆਪਣੀ ਧੀ ਨੂੰ ਆਪਣੇ ਘਰੇ ਨਹੀਂ ਰੱਖ ਸਕਦੇ। ਇਸ ਕਰਕੇ ਉਪਰੋਕਤ ਲੋਕ ਗੀਤ ਵਿੱਚ ਪੇਕੇ ਪਰਿਵਾਰ ਨੂੰ ਨਿਉਂਦੇ ਵਿਖਾਇਆ ਗਿਆ ਹੈ। ਕਿੱਡਾ ਹੀ ਵੱਡਾ ਧਨਾਢ ਹੋਵੇ, ਕਿੱਡਾ ਹੀ ਪੈਸੇ ਵਾਲਾ ਹੋਵੇ, ਅਖੀਰ ਉਸ ਨੂੰ ਆਪਣੀ ਧੀ ਨੂੰ ਦੂਜੇ ਘਰ ਭੇਜਣਾ ਹੀ ਹੁੰਦਾ ਹੈ, ਵਿਆਹ ਕਰਨਾ ਹੀ ਹੁੰਦਾ ਹੈ। ਇਸ ਕਰਕੇ ਉਸ ਨੂੰ ਜਿਹੜਾ ਕੁੜੀ ਵਾਲਾ ਪਰਿਵਾਰ ਹੈ, ਉਹ ਮੁੰਡੇ ਵਾਲੇ ਪਰਿਵਾਰ ਦੇ ਸਾਹਮਣੇ ਨਿਉਂਦਾ ਹੈ, ਝੁਕਦਾ ਹੈ। ਇਹ ਸਮਾਜਿਕ ਰੀਤ ਬਣੀ ਹੋਈ ਹੈ ਬੇਟਾ, ਇਸ ਕਰਕੇ ਦਸਤੂਰ ਬਣਿਆ ਹੋਇਆ ਹੈ। ਅੱਗੇ ਜੀ ਸੋਲਾਂ ਨੰਬਰ ਸਵਾਲ ਦੇਖੋ, ਨੀਵੇਂ ਪਹਾੜਾਂ ਤੇ ਪਰਬਤ ਸੁਹਾਗ ਵਿੱਚ ਕੁੜੀ ਦੇ ਵਿਆਹ ਸਮੇਂ ਡੋਲ ਰਹੇ ਪੇਕੇ ਪਰਿਵਾਰ ਵਾਲਿਆਂ ਨੂੰ ਕਿਹੜੇ-ਕਿਹੜੇ ਸ਼ਬਦਾਂ ਨਾਲ ਦਿਲਾਸਾ ਦਿੱਤਾ ਗਿਆ? ਡੋਲਣ ਦਾ ਮਤਲਬ ਹੈ ਵੀ ਦੁਖੀ ਹੁੰਦੇ ਆ ਨਾ, ਵੀ ਕੁੜੀ ਆਪਾਂ ਕੀ ਕੁੜੀ ਤੋਰਨੀ ਹੈ, ਵਿਆਹ ਕਰਨਾ ਹੈ ਉਹਦਾ ਨਾ, ਤੇ ਜੁਦਾ ਹੋਣਗੇ, ਵਿਛੜਨ ਦਾ ਭਾਵ ਜਿਹੜਾ ਹੈ ਉਹਦੇ ਕਰਕੇ ਉਹ ਡੋਲਦੇ ਹੈ। ਇਸ ਸਮੇਂ ਪਰਿਵਾਰ ਵਾਲਿਆਂ ਨੂੰ ਕਿਹੜੇ-ਕਿਹੜੇ ਸ਼ਬਦਾਂ ਨਾਲ ਦਿਲਾਸਾ ਦਿੱਤਾ ਗਿਆ? ਦੇਖੋ ਬੇਟਾ, ਤਾਂ ਇਹ ਦੁਨੀਆ ਦਾ ਦਸਤੂਰ ਹੈ, ਇਹ ਦੁਨੀਆ ਦਾ ਦਸਤੂਰ ਹੈ ਕਿ ਮਾਪਿਆਂ ਨੂੰ ਆਪਣੀਆਂ ਧੀਆਂ ਵਿਆਹ ਕੇ ਦੂਜੇ ਘਰ ਭੇਜਣੀਆਂ ਹੀ ਪੈਂਦੀਆਂ ਹਨ। ਦੁਨੀਆ ਦਾ ਦਸਤੂਰ ਹੈ ਬੇਟਾ, ਇਹ ਰਸਮ ਬਣੀ ਹੋਈ ਹੈ। ਪਹਾੜ ਤੇ ਪਰਬਤ ਮਾਪਿਆਂ ਦੀ ਉੱਚੀ ਸ਼ਾਨ ਦਾ ਪ੍ਰਤੀਕ ਹਨ ਤੇ ਮੋਰਾਂ ਨੇ ਪਹਿਲਾਂ ਪਹਿਲਾਂ ਪਾਈਆਂ ਪਹਿਲਾਂ ਪਾਈਆਂ ਮਾਪਿਆਂ ਅੰਦਰ ਧੀ ਦੇ ਵਿਛੋੜੇ ਦੇ ਦੁੱਖ ਨੂੰ ਪ੍ਰਗਟ ਕਰਦੀਆਂ ਹਨ। ਠੀਕ ਹੈ ਨਾ? ਤਾਂ ਮੋਰਾਂ ਦੇ ਮੋਰਾਂ ਨੇ ਪੈਲਾਂ ਪਾਈਆਂ ਪੈਲਾਂ ਪਾਈਆਂ ਤੇ ਪਹਾੜ ਤੇ ਪਰਬਤ ਵਰਗੇ ਸ਼ਬਦ ਕਹਿ ਕੇ ਉਹਨਾਂ ਦਾ ਉਹਨਾਂ ਨੂੰ ਦਿਲਾਸਾ ਦਿੱਤਾ ਗਿਆ। ਠੀਕ ਹੈ, ਵੀ ਪਹਾੜ ਹੀ ਹੈ ਜਿਹੜੇ, ਦੇਖੋ ਏਡੇ ਏਡੇ ਪਹਾੜ ਹੈ, ਉਹ ਵੀ ਝੁਕੇ ਹੈ। ਇਸ ਕਰਕੇ ਪਹਾੜ ਜਿਹੜੇ ਹੈ ਮਾਪਿਆਂ ਦੀ ਉੱਚੀ ਸ਼ਾਨ ਦਾ ਪ੍ਰਤੀਕ ਹਨ। ਅੱਗੇ ਬੇਟਾ ਦੇਖੋ ਸਤਾਰਾਂ ਨੰਬਰ ਦੇਖੋ, ਨੀਵੇਂ ਪਹਾੜਾਂ ਤੇ ਪਰਬਤ ਸੁਹਾਗ ਵਿੱਚ ਭਾਵਾਂ ਦੇ ਪ੍ਰਗਟਾਅ ਲਈ ਪ੍ਰਕਿਰਤਕ ਸੰਕੇਤ ਕਿਵੇਂ ਵਰਤੇ ਗਏ ਹਨ? ਤਾਂ ਪ੍ਰਕਿਰਤਕ ਸੰਕੇਤ ਵਰਤੇ ਹਨ, ਪਹਾੜ ਤੇ ਪਰਬਤ ਵਰਤੇ ਹਨ ਬੇਟਾ, ਅਤੇ ਮੋਰ ਨੂੰ ਪ੍ਰਕਿਰਤਕ ਸੰਕੇਤਾਂ ਵਜੋਂ ਵਰਤਿਆ ਗਿਆ ਹੈ ਬੇਟਾ, ਕਿਉਂਕਿ ਇਹ ਕੀ ਹੈ, ਇਹ ਕੀ ਹੈ, ਮਾਪਿਆਂ ਦੇ ਉੱਚੀ ਸ਼ਾਨ ਦੇ ਪ੍ਰਤੀਕ ਹਨ। ਮੋਰ ਜਿਹੜੇ ਹੈ, ਮੋਰ ਪਹਿਲਾਂ ਮੋਰਾਂ ਨੇ ਪੈਲਾਂ ਪਾਈਆਂ, ਇਹ ਉਹਨਾਂ ਦੇ ਜਿਹੜਾ ਦੁੱਖ ਹੈ ਉਸ ਨੂੰ ਪ੍ਰਗਟ ਕਰਦੀਆਂ, ਜਿਹੜਾ ਵਿਛੋੜੇ ਦਾ ਦੁੱਖ ਹੈ ਮਾਪਿਆਂ ਦਾ ਆਪਣੀ ਧੀ ਤੋਂ, ਉਸ ਨੂੰ ਪ੍ਰਗਟ ਕਰਦੀ ਹੈ। ਅਠਾਰਾਂ ਨੰਬਰ ਤੇ ਆ ਜਾਓ ਬੇਟਾ। ਅਠਾਰਾਂ ਨੰਬਰ ਸਵਾਲ ਕਹਿੰਦਾ ਹੈ ਕਿ ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਵਿਆਹੀ ਗਈ ਧੀ ਦੇ ਪੇਕੇ ਘਰ ਦੇ ਮੋਹ ਵਿੱਚੋਂ ਨਿਕਲਣ ਦੀ ਪੀੜਾ ਕਿਵੇਂ ਪ੍ਰਗਟਾਈ ਗਈ ਹੈ? ਤੁਹਾਨੂੰ ਦੱਸਿਆ ਸੀ ਨਾ ਵੀ ਧੀ ਬਾਬਲ ਵੀ ਸਮਾਜਿਕ ਮਜਬੂਰੀ ਕਰਕੇ ਮਜਬੂਰ ਹੈ ਤੇ ਧੀ ਨੂੰ ਚਾਅ ਤਾਂ ਹੈ ਸਹੁਰੇ ਘਰ ਦਾ, ਨਾਲ ਉਸਨੂੰ ਆਪਣੇ ਪਿਤਾ ਘਰ, ਪਿਤਾ ਦਾ ਘਰ, ਪਿਤਾ ਦਾ ਵਿਹੜਾ, ਮਾਂ ਦਾ ਵਿਹੜਾ ਛੱਡ ਕੇ ਜਾਣ ਦਾ ਦੁੱਖ ਵੀ ਹੈ, ਉਰੇਵੇਂ ਦਾ ਭਾਵ ਵੀ ਹੈ। ਇਸ ਕਰਕੇ ਬਾਬਲ ਦਾ ਆਪਣੀ ਧੀ ਨੂੰ ਵਿਆਹ ਕੇ ਦੂਜੇ ਘਰ ਤੋਰਨਾ ਸਮਾਜਿਕ ਮਜਬੂਰੀ ਹੈ। ਉਹ ਕਿਸੇ ਵੀ ਹਾਲਤ ਵਿੱਚ ਧੀ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਦੂਜੇ ਪਾਸੇ ਧੀ ਨੂੰ ਆਪਣੇ ਪੇਕਿਆਂ ਨਾਲ ਅੰਤਾਂ ਦਾ ਮੋਹ ਵੀ ਹੈ ਤੇ ਸਹੁਰੇ ਘਰ ਦਾ ਚਾਅ ਵੀ ਹੈ। ਉਹ ਨਾ ਚਾਹੁੰਦੀ ਹੋਈ ਵੀ, ਨਾ ਚਾਹੁੰਦੀ ਲਿਖਿਆ ਨਾ ਤੇ ਚਾਹੁੰਦੀ ਲਿਖਣਾ ਬੇਟਾ, ਹਾਹਾ ਆਏਗਾ।
ਨਾ ਚਾਹੁੰਦੀ ਹੋਈ ਵੀ ਪਿਤਾ ਨੂੰ ਕਹਿੰਦੀ ਹੈ ਕਿ ਉਹ ਮੈਨੂੰ ਆਪਣੇ ਕੋਲ ਰੱਖ ਲਵੇ। ਹਾਲਾਂਕਿ ਉਸਨੂੰ ਪਤਾ ਹੈ ਕਿ ਉਹਨੇ ਬਾਬਲ ਨੇ ਨਹੀਂ ਰੱਖਣਾ ਤੇ ਉਹਨੇ ਵੀ ਨਹੀਂ ਰਹਿਣਾ, ਪਰ ਇੱਕ ਸਮਾਜਿਕ ਜਿਹੜੀ ਰਸਮ ਹੈ, ਇੱਕ ਸਮਾਜਿਕ ਜਿਹੜਾ ਵਤੀਰਾ ਹੈ ਬੇਟਾ, ਉਸ ਦੇ ਅੰਤਰਗਤ ਧੀ ਨੂੰ ਇਹ ਗੱਲ ਕਹਿਣੀ ਹੀ ਪੈਂਦੀ ਹੈ। ਠੀਕ ਹੈ, ਇਹ ਤੇ ਸਹੀ ਕਰ ਲਿਆ ਜੇ ਚਾਹੁੰਦੀ। ਉੱਨੀ ਨੰਬਰ ਸਵਾਲ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਬਾਬਲ ਆਪਣੀ ਵਿਆਹੀ ਗਈ ਧੀ ਦੇ ਪੇਕੇ ਘਰ ਰਹਿਣ ਲਈ ਕੀਤੇ ਤਰਲੇ ਨੂੰ ਕਿਉਂ ਨਹੀਂ ਮੰਨ ਰਿਹਾ? ਕਿਉਂਕਿ ਬੇਟਾ ਤੁਹਾਨੂੰ ਦੱਸਿਆ ਵੀ ਸਮਾਜਿਕ ਮਜਬੂਰੀ ਹੈ। ਬੇਸ਼ੱਕ ਧੀ ਕਹਿੰਦੀ ਹੈ ਵੀ ਤੇਰੇ ਬਾਗਾਂ ਵਿੱਚੋਂ ਮੇਰਾ ਡੋਲਾ ਡੋਲਾ ਨਹੀਂ ਲੰਘਣਾ, ਤੇਰੇ ਮਹਿਲਾਂ ਚੋਂ ਨਹੀਂ ਲੰਘਣਾ, ਤੇਰੇ ਚਰਖੇ ਮੇਰੇ ਮੇਰਾ ਜਿਹੜਾ ਮੈਂ ਕੰਮ ਕਸੀਦਾ ਕੱਢ ਰਹੀ ਹੂੰ ਪੂਰਾ ਕੌਣ ਕਰੇਗਾ, ਹਨਾ, ਚਰਖਾ ਕੌਣ ਕੱਤੇਗਾ, ਗੁੱਡੀਆਂ ਨਾਲ ਕੌਣ ਖੇਡੇਗਾ, ਬਹੁਤ ਤਰਲੇ ਕਰਦੀ ਹੈ। ਪਰ ਪਿਤਾ ਉਸ ਸਮਾਜਿਕ ਮਜਬੂਰੀ ਕਰਕੇ ਧੀ ਨੂੰ ਪੇਕੇ ਘਰ ਰਹਿਣ ਲਈ ਦਾ ਤਰਲਾ ਜਿਹੜਾ ਹੈ ਨਾ ਉਹ ਨਹੀਂ ਮੰਨਦਾ। ਵੀਹ ਨੰਬਰ ਆ ਜਾਓ ਬੇਟਾ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਆਪਣੇ ਬਾਬਲ ਦੇ ਘਰ ਨੂੰ ਵਡਿਆ ਵਡਿਆਉਂਦੀ ਹੈ, ਦੱਸੋ ਕਿਵੇਂ ਕਿਵੇਂ ਵਡਿਆਉਂਦੀ ਹੈ? ਇਸ ਲੋਕ ਗੀਤ ਵਿੱਚ ਧੀ ਬਾਬਲ ਦੇ ਘਰ ਨੂੰ ਵਡਿਆਉਂਦੀ ਹੋਈ ਕਹਿੰਦੀ ਹੈ ਕਿ ਉਸ ਦੇ ਬਾਗਾਂ ਨਾਲ ਘਿਰੇ ਮਹਿਲਾਂ ਵਿੱਚ ਕੌਣ ਖੇਡੇਗਾ, ਕੌਣ ਚਰਖਾ ਕੱਤੇਗਾ, ਕੌਣ ਕਸੀਦਾ ਕੱਢੇਗਾ, ਹਨਾ। ਉਹਦੇ ਬਾਗਾਂ ਨਾਲ ਘਿਰੇ ਹੋਏ ਮਹਿਲ ਹੈਗੇ ਨਾ, ਬਸ ਇਸੇ ਵਿੱਚ ਹੀ ਵਡਿਆਈ ਹੈ ਉਸਦੇ ਬਾਬਲ ਦੀ। ਠੀਕ ਹੈ, ਇੱਕੀ ਨੰਬਰ ਸਵਾਲ ਆ ਜਾਓ ਬੇਟਾ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਬਾਬਲ ਕਹਿੰਦਾ ਹੈ ਕਿ ਧੀਏ ਘਰ ਕਰਜ਼ਾ ਨਹੀਂ ਬੇਟਾ, ਘਰ ਜਾ, ਘਰ ਜਾ ਆਪਣੇ, ਘਰ ਜਾ ਆਪਣੇ। ਅਤੇ ਧੀ ਕਹਿੰਦੀ ਹੈ ਬਾਬਲ ਕਿਹੜੇ ਦੇਸ਼ ਜਾਣਾ। ਇਸ ਸੁਹਾਗ ਵਿੱਚ ਦੱਸੇ ਗਏ ਇਹਨਾਂ ਦੇ ਸੰਸਕਾਰਾਂ ਬਾਰੇ ਨੋਟ ਲਿਖੋ। ਸੰਸਕਾਰ ਕੀ ਹੈ ਆਪਾਂ ਦੇਖਦੇ ਹਾਂ। ਦੇਖੋ ਬੇਟਾ, ਬਾਬਲ ਸੰਸਾਰਕ ਰਹੁ ਰੀਤਾਂ ਵਿੱਚ ਬੱਝਿਆ ਹੋਣ ਕਰਕੇ, ਸਮਾਜਿਕ ਮਜਬੂਰੀ ਕਹਿ ਲਓ, ਸੰਸਾਰਕ ਰਹੁ ਰੀਤਾਂ ਕਹਿ ਲਓ, ਬਿੰਦੀ ਲੱਗੇਗੀ, ਰਹੁ ਰੀਤਾਂ ਵਿੱਚ ਬੱਝਿਆ ਹੋਣ ਕਾਰਨ ਆਪਣੀ ਧੀ ਲਈ ਵਰ ਲੱਭਦਾ ਹੈ ਤੇ ਧੀ ਨੂੰ ਇਹਨਾਂ ਰਹੁ ਰੀਤਾਂ ਦੀ ਮਰਿਆਦਾ ਵਿੱਚ ਰਹਿ ਕੇ ਪੇਕਾ ਘਰ ਛੱਡਣਾ ਪੈਂਦਾ ਹੈ। ਤੇ ਇਸ ਲਈ ਕਹਿੰਦਾ ਹੈ, ਪਿਤਾ ਕਹਿੰਦਾ ਵੀ ਤੂੰ ਘਰ ਜਾ ਆਪਣੇ, ਤੇ ਧੀ ਕਹਿੰਦੀ ਵੀ ਮੈਂ ਕਿਹੜੇ ਘਰ ਜਾਵਾਂ, ਹਨਾ, ਵੀ ਕਿਹੜੇ ਘਰ ਜਾਵਾਂ, ਕਿਉਂਕਿ ਧੀ ਦੇ ਲਈ ਯੋਗ ਵਰ ਤੇ ਘਰ ਲੱਭਣ ਦਾ ਕਾਰਜ ਪਿਤਾ ਕਰਦਾ ਹੈ, ਬਾਬਲ ਕਰਦਾ। ਇਸ ਕਰਕੇ ਧੀ ਆਪਣੇ ਬਾਬਲ ਨੂੰ ਕਹਿੰਦੀ ਹੈ ਤੁਸੀਂ ਦੱਸੋ ਮੈਂ ਕਿਹੜੇ ਘਰ ਜਾਵਾਂ। ਭਾਵ ਉਹ ਕਹਿੰਦੀ ਮੇਰੇ ਲਈ ਕੋਈ ਘਰ ਕਿਹੜਾ ਲੱਭਿਆ ਹੈ, ਪੁੱਛਦੀ ਹੈ, ਦੱਸ, ਮਤਲਬ ਸੰਕੇਤਕ ਰੂਪ ਦੇ ਵਿੱਚ। ਠੀਕ ਹੈ, ਬਾਈ ਨੰਬਰ ਆ ਜਾਓ ਵੀ। ਬਾਈ ਨੰਬਰ ਦੇ ਵਿੱਚ ਕੀ ਹੈ, ਸਾਡਾ ਚਿੜੀਆਂ ਦਾ ਚੰਬਾ ਸੁਹਾਗ ਵਿੱਚ ਧੀ ਆਪਣੇ ਪੇਕੇ ਘਰੋਂ ਨਾ ਜਾਣ ਲਈ ਕਿਹੜੀਆਂ ਕਿਹੜੀਆਂ ਦਲੀਲਾਂ ਦਿੰਦੀ ਹੈ? ਤਾਂ ਦੇਖੋ ਉਹ ਦਲੀਲਾਂ ਦਿੰਦੀ ਹੋਈ ਕਹਿੰਦੀ ਹੈ ਉਹਦਾ ਡੋਲਾ ਉਹਦੇ ਬਾਗਾਂ ਤੇ ਮਹਿਲਾਂ ਵਿੱਚੋਂ ਨਹੀਂ ਲੰਘ ਸਕੇਗਾ। ਪਿਤਾ ਕਹਿੰਦਾ ਵੀ ਮੈਂ ਬਾਗ ਜਿਹੜੇ ਉਹ ਢਾਹ ਦਿਆਂ, ਉਹ ਬਾਗਾਂ ਦੇ ਬਾਗ ਜਿਹੜੇ ਬੂਟੇ ਪਟਾ ਦਿਆਂਗਾ ਨਾ, ਤੇ ਉਸਦੇ ਵਿਹੜੇ ਵਿੱਚ ਗੁੱਡੀਆਂ ਕੌਣ ਖੇਡੇਗਾ। ਪਹਿਲਾਂ ਤਾਂ ਉਹ ਕਹਿੰਦੇ ਵੀ ਤੇਰੇ ਬਾਗਾਂ ਦੇ ਵਿੱਚੋਂ ਮੇਰਾ ਡੋਲਾ ਨਹੀਂ ਲੰਘਣਾ, ਉਸਦੇ ਵਿਹੜੇ ਵਿੱਚ ਚਰਖਾ ਕੌਣ ਕੱਤੇਗਾ ਤੇ ਮੇਰਾ ਕਸੀਦਾ ਕੌਣ ਪੂਰਾ ਕਰੇਗਾ। ਇਹ ਦਲੀਲਾਂ ਉਹ ਦੇ ਕੇ ਆਪਦੇ ਬਾਬਲ ਦੇ ਘਰ ਪੇਕੇ ਘਰ ਰਹਿਣ ਦੇ ਲਈ ਕਹਿੰਦੀ ਹੈ।
ਤੇਈ ਨੰਬਰ ਆ ਗਿਆ ਬੇਟਾ, ਦੇਖੋ, ਨਿੱਕੀ ਜਿਹੀ ਸੂਈ ਵਟਵਾਂ ਧਾਗਾ ਵਿੱਚ ਕਸੀਦਾ ਕੌਣ ਕੱਢ ਰਹੀ ਹੈ? ਵਿਆਹੁਲੀ ਕੁੜੀ। ਨਿੱਕੀ ਜਿਹੀ ਸੂਈ ਵਟਵਾਂ ਧਾਗਾ ਸੁਹਾਗ ਵਿੱਚ ਧੀ ਦੇ ਰੋਣ ਦਾ ਕੀ ਕਾਰਨ ਹੈ? ਕਸੀਦਾ ਕੱਢ ਰਹੀ ਬੀਬੀ ਦਾ ਉਸਦੇ ਬਾਬਲ ਨੇ ਕਾਰਜ ਰਚਾ ਦਿੱਤਾ ਹੈ, ਕਾਜ ਰਚਾ ਦਿੱਤਾ, ਕਾਜ ਲਿਖਣਾ ਹੈ, ਕਾਜ ਰਚਾ ਦਿੱਤਾ ਹੈ, ਭਾਵ ਉਹਦਾ ਵਿਆਹ ਜਿਹੜਾ ਉਹ ਰੱਖ ਦਿੱਤਾ ਤੇ ਹੁਣ ਛੇਤੀ ਉਸਨੇ ਆਪਣਾ ਪੇਕਾ ਘਰ ਛੱਡ ਕੇ ਜਾਣਾ, ਇਸ ਕਰਕੇ ਉਹ ਬੀਬੀ ਰੋ ਰਹੀ ਹੈ। ਨਿੱਕੀ ਜਿਹੀ ਸੂਈ ਵਟਵਾਂ ਧਾਗਾ ਸੁਹਾਗ ਵਿੱਚ ਕਿਹੜੇ ਕਿਹੜੇ ਰਿਸ਼ਤਿਆਂ ਦਾ ਜ਼ਿਕਰ ਆਇਆ ਹੈ? ਬਾਬਲ, ਚਾਚੇ, ਭਰਾ ਦੇ ਰਿਸ਼ਤੇ ਦਾ ਜ਼ਿਕਰ ਆਇਆ ਹੈ ਬੇਟਾ, ਠੀਕ ਹੈ। ਛੱਬੀ ਨੰਬਰ ਸਵਾਲ, ਛੱਬੀ ਨੰਬਰ ਸਵਾਲ, ਨਿੱਕੀ ਜਿਹੀ ਸੂਈ ਵਟਵਾਂ ਧਾਗਾ ਵਿੱਚ ਕੌਣ ਪ੍ਰਦਰਸ਼ਨ ਹੋ ਰਹੀ ਹੈ? ਧੀ ਪ੍ਰਦਰਸ਼ਨ ਹੋ ਰਹੀ ਹੈ ਬੇਟਾ। ਕੌਣ? ਧੀ ਪ੍ਰਦਰਸ਼ਨ ਹੋ ਰਹੀ ਹੈ। ਚਲੋ ਅੱਗੇ ਆਪਾਂ ਡਿਸਕਸ ਕਰਦੇ ਹਾਂ ਘੋੜੀਆਂ। ਹਾਂ, ਜਿਵੇਂ ਆਪਾਂ ਦੇਖਿਆ ਸੀ ਵੀ ਘੋੜੀਆਂ ਸੁਹਾਗ ਕੀ ਹੁੰਦੇ ਆ, ਆਪਾਂ ਸਾਰਾ ਘੋੜੀਆਂ ਬਾਰੇ ਪੜ੍ਹਦੇ ਹਾਂ। ਦੇਖੋ ਬੇਟਾ, ਸੁਹਾਗ ਘੋੜੀਆਂ, ਸੁਹਾਗ ਜਿਹੜੇ ਕੁੜੀਆਂ ਦੇ ਵਿਆਹ ਵਿੱਚ ਗਾਏ ਜਾਣ ਵਾਲੇ ਗੀਤ ਹੈ ਤੇ ਘੋੜੀਆਂ ਮੁੰਡੇ ਦੇ ਵਿਆਹ ਵਿੱਚ ਗਾਏ ਜਾਣ ਵਾਲੇ ਗੀਤ ਹਨ। ਦੇਖੋ, ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ ਗਾਏ ਜਾਣ ਵਾਲੇ ਲੋਕ ਗੀਤ ਘੋੜੀਆਂ ਅਖਵਾਉਂਦੇ ਹਨ। ਇਹਨਾਂ ਲੋਕ ਗੀਤਾਂ ਵਿੱਚ ਮੁੰਡੇ ਦੇ ਖਾਨਦਾਨ ਦੀ ਵਡਿਆਈ ਅਤੇ ਵਿਆਹ ਦੇ ਰੂਪ ਵਿੱਚ ਇਸ ਖਾਨਦਾਨ ਦੇ ਜਲੌ ਦਾ ਵਰਣਨ ਹੁੰਦਾ ਹੈ। ਵਿਆਹ ਵਾਲਾ ਲਾੜਾ ਜਨਮ ਤੋਂ ਹੀ ਭਾਗਾਂ ਵਾਲਾ ਦੱਸਿਆ ਜਾਂਦਾ ਹੈ। ਮੁੰਡੇ ਦੇ ਪਰਿਵਾਰ ਦੀ ਅਲਥ ਆਰਥਿਕ ਖੁਸ਼ਹਾਲੀ ਆਰਥਿਕ ਖੁਸ਼ਹਾਲੀ ਅਤੇ ਉੱਚੇ ਰੁਤਬੇ ਦੀ ਵਡਿਆਈ ਵੀ ਕੀਤੀ ਜਾਂਦੀ ਹੈ। ਠੀਕ ਹੈ, ਉੱਚੇ ਰੁਤਬੇ ਦੀ ਤੇ ਆਰਥਿਕ ਖੁਸ਼ਹਾਲੀ ਦੀ ਵਡਿਆਈ ਵੀ ਕੀਤੀ ਜਾਂਦੀ ਹੈ। ਘੋੜੀ ਚੜ੍ਹਨ ਆਹਾ ਪੈਰ 'ਚ ਘੋੜੀ ਚੜ੍ਹਨ ਚੜ੍ਹਨ ਵੇਲੇ ਸ਼ਾਨ ਨੂੰ ਭਿੰਨ ਭਿੰਨ ਤਰੀਕਿਆਂ ਨਾਲ ਬਿਆਨਿਆ ਜਾਂਦਾ ਹੈ। ਉਸਦੇ ਸਹੁਰੇ ਘਰ ਨੂੰ ਵੀ ਉੱਚਾ ਦੱਸਿਆ ਜਾਂਦਾ ਹੈ। ਵਿਆਹ ਕੇ ਲਿਆਂਦੀ ਜਾਣ ਵਾਲੀ ਕੁੜੀ ਦੀ ਸੁੰਦਰਤਾ ਅਤੇ ਉਸਦੇ ਗੁਣਾਂ ਦੀ ਵੀ ਤਾਰੀਫ ਕੀਤੀ ਜਾਂਦੀ ਹੈ। ਇਹ ਲੋਕ ਗੀਤ ਵੀ ਸੁਹਾਗ ਵਾਂਗ ਭਾਵ ਅਤੇ ਬਣਤਰ ਪੱਖੋਂ ਸਰਲ ਹੁੰਦੇ ਇਹਨਾਂ ਵਿੱਚ ਵੀ ਦੁਹਰਾਅ ਹੁੰਦਾ ਹੈ, ਇਹਨਾਂ ਦੇ ਵਿੱਚ ਵੀ ਲੈਅ ਹੁੰਦੀ ਹੈ, ਰਵਾਨੀ ਹੁੰਦੀ ਹੈ ਬੇਟਾ। ਹਾਂਜੀ, ਅੱਗੇ ਦੇਖਦੇ ਹਾਂ ਕਿਹੜੇ ਕਿਹੜੇ ਸਾਡੇ ਕੋਲ ਘੋੜੀਆਂ ਹੈਗੀਆਂ ਤੇ ਉਹਨਾਂ ਨਾਲ ਸੰਬੰਧਿਤ ਪ੍ਰਸ਼ਨ ਦੇਖਾਂਗੇ ਆਪਾਂ। ਦੇਖੋ ਬੇਟਾ, ਹਰਿਆ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਕਿਵੇਂ ਵਿਸ਼ੇਸ਼ ਅਤੇ ਵਿਲੱਖਣ ਦਰਸਾਇਆ ਗਿਆ ਹੈ? ਤਾਂ ਦੇਖਦੇ ਹਾਂ, ਵਿਆਹਿਆ ਜਾਣ ਵਾਲਾ ਮੁੰਡਾ ਸਾਰਿਆਂ ਦਾ ਲਾਡਲਾ ਹੈ, ਪਹਿਲੀ ਗੱਲ ਤਾਂ ਇਹ ਹੈ, ਇਸ ਲਈ ਸਾਰੇ ਉਸ ਨੂੰ ਲਾਡਾਂ ਪਿਆਰਾਂ ਨਾਲ ਤਿਆਰ ਕਰ ਰਹੇ ਹਨ। ਉਸਦੇ ਮੱਥੇ ਉੱਤੇ ਤਿੰਨ ਲੱਖ ਰੁਪਏ ਦੀ ਕੀਮਤ ਵਾਲਾ ਸਿਹਰਾ ਸਜਿਆ ਹੋਇਆ। ਭਾਗਾਂ ਵਾਲਾ ਹੈ, ਉਸਨੂੰ ਦਾਈਆਂ ਮਾਈਆਂ ਨੇ, ਭੈਣਾਂ ਨੇ ਖਿਡਾਇਆ, ਲਾਡ ਲਡਾਇਆ, ਰੇਸ਼ਮ ਦੇ ਪੱਟ ਹੰਢਾਏ ਉਹਨੇ, ਹਨਾ। ਇਸ ਕਰਕੇ ਵਿਲੱਖਣ ਤੇ ਵਿਸ਼ੇਸ਼ ਦਰਸਾਇਆ ਗਿਆ ਕਿਉਂਕਿ ਉਸਦੇ ਮੱਥੇ ਉੱਤੇ ਤਿੰਨ ਲੱਖ ਰੁਪਏ ਦੀ ਕੀਮਤ ਵਾਲਾ ਸਿਹਰਾ ਸਜਿਆ ਹੋਇਆ ਹੈ, ਜਿਹੜਾ ਜਿਹੜਾ ਮਾਲਣ ਲੈ ਕੇ ਆਈ ਹੈ।
ਹਰਿਆ ਨੀ ਮਾਲਣ ਘੋੜੀ ਵਿੱਚ ਮੁੰਡੇ ਦੇ ਜੰਮਣ ਉੱਤੇ ਕਿਹਨੂੰ ਕਿਹਨੂੰ ਤੇ ਕਿਹੜੇ ਕਿਹੜੇ ਤੋਹਫੇ ਦਿੱਤੇ ਗਏ? ਮੁੰਡੇ ਦੇ ਜੰਮਣ ਉੱਤੇ ਦਾਈਆਂ ਮਾਈਆਂ ਨੂੰ ਪੰਜ ਰੁਪਏ ਅਤੇ ਭੈਣਾਂ ਨੂੰ ਤੇਵਰ ਭਾਵ ਤਿੰਨ ਕੱਪੜੇ ਤੋਹਫੇ ਵਜੋਂ ਮਿਲੇ। ਨੋਟ ਕਰ ਲਿਆ ਜੇ ਬੇਟਾ, ਦਾਈਆਂ ਮਾਈਆਂ ਨੂੰ ਕਿੰਨੇ ਮਿਲੇ? ਪੰਜ, ਤੇ ਭੈਣਾਂ ਨੂੰ ਤਿੰਨ। ਤੇਵਰ ਦਾ ਮਤਲਬ ਹੁੰਦਾ ਤਿੰਨ ਕੱਪੜੇ। ਅੱਗੇ ਆ ਜਾਓ ਬੇਟਾ, ਅੱਗੇ ਆ ਜਾਓ। ਸਾਡੇ ਕੋਲ ਸ਼ਬਦ ਹੈ ਜੀ ਹਰਿਆ ਨੀ ਮਾਲਣ ਘੋੜੀ ਵਿੱਚ ਮਾਲਣ ਨੇ ਵਿਆਂਦੜ ਲਈ ਵਿਆਂਦੜ ਲਈ ਕਿਸ ਪ੍ਰਕਾਰ ਦਾ ਵਿਸ਼ੇਸ਼ ਸਿਹਰਾ ਤਿਆਰ ਕੀਤਾ ਹੈ? ਮਾਲਣ ਨੇ ਵਿਆਂਦੜ ਮੁੰਡੇ ਲਈ ਇੱਕ ਲੱਖ ਚੰਬੇ ਅਤੇ ਦੋ ਲੱਖ ਮਰੂਏ ਦੇ ਫੁੱਲਾਂ ਨਾਲ ਤਿਆਰ ਵਿਸ਼ੇਸ਼ ਕੀਮਤੀ ਸਿਹਰਾ ਤਿਆਰ ਕੀਤਾ ਹੈ, ਜਿਸ ਦੀ ਕੀਮਤ ਤਿੰਨ ਲੱਖ ਰੁਪਏ ਹੈ। ਠੀਕ ਹੈ। ਤੀਹ ਨੰਬਰ ਸਵਾਲ ਆ ਜਾਓ ਬੇਟਾ, ਹਰਿਆ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਤੇ ਉਸਦੇ ਪਰਿਵਾਰ ਦੀ ਵਡਿਆਈ ਕਿਵੇਂ ਕੀਤੀ ਗਈ ਹੈ ਜਾਂ ਕਿਵੇਂ ਦੱਸੀ ਗਈ ਹੈ? ਆ ਜਾਓ। ਤਾਂ ਦੇਖੋ, ਇਹ ਘਰ ਮੁੰਡੇ ਦੇ ਜਨਮ ਵੇਲੇ ਤੋਂ ਹੀ ਭਾਗਾਂ ਭਰਿਆ ਸੀ। ਉਸ ਨੂੰ ਜਨਮ ਸਮੇਂ ਤੋਂ ਹੀ ਦਾਈਆਂ, ਮਾਈਆਂ ਅਤੇ ਭੈਣਾਂ ਦਾ ਰਜਵਾਂ ਪਿਆਰ ਮਿਲਿਆ ਹੈ। ਉਸ ਨੂੰ ਰੇਸ਼ਮੀ ਕੱਪੜੇ, ਰਸ਼ਮੀ ਲਿਖਣਾ, ਰੇਸ਼ਮੀ ਕੱਪੜੇ ਪਹਿਨਣ ਨੂੰ ਮਿਲੇ ਹਨ। ਠੀਕ ਹੈ ਨਾ? ਤੇ ਇਹ ਘਰ ਵੀ ਕੀ ਹੈ? ਆਰਥਿਕ ਪੱਖੋਂ ਖੁਸ਼ਹਾਲ ਹੈ ਤੇ ਉੱਚੇ ਰੁਤਬੇ ਵਾਲਾ ਹੈ। ਨਾਲ ਐਡ ਕਰ ਲਿਆ ਜੇ। ਤੇ ਇਹ ਘਰ ਕੀ ਹੈ? ਆਰਥਿਕ ਪੱਖੋਂ ਖੁਸ਼ਹਾਲ ਹੈ ਅਤੇ ਉੱਚੇ ਰੁਤਬੇ ਵਾਲਾ ਹੈ। ਇਕੱਤੀ ਨੰਬਰ ਆਜੋ ਵੀ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਸਿਫਤ ਕਿਵੇਂ ਕੀਤੀ ਗਈ ਹੈ? ਦੇਖੋ, ਕਿਹਾ ਕਿ ਉਹ ਛੈਲ ਬਾਂਕਾ ਗੱਭਰੂ ਹੈ, ਉਸ ਦੀ ਚਾਲ ਅਮੀਰਾਂ ਵਰਗੀ ਹੈ, ਉਸ ਦੀ ਉੱਠਣੀ ਬੈਠਣੀ ਸਰਦਾਰਾਂ ਦੇ ਨਾਲ ਹੈ, ਉਸ ਦਾ ਚੀਰਾ, ਕਲਗੀ, ਕੈਂਠਾ, ਜਾਮਾ ਬਹੁਤ ਹੀ ਖੂਬਸੂਰਤ ਹਨ। ਬੱਤੀ ਨੰਬਰ ਸਵਾਲ ਦੇਖੋ ਬੇਟਾ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੇ ਪਹਿਰਾਵੇ ਬਾਰੇ ਕੀ ਕੁਝ ਕਿਹਾ ਗਿਆ ਹੈ? ਤਾਂ ਦੇਖੋ ਬੇਟਾ, ਉਸ ਦਾ ਪਹਿਰਾਵਾ ਬਹੁਤ ਹੀ ਸੋਹਣਾ ਹੈ, ਜਿਸ ਨੂੰ ਚਾਰ ਤਣੀਆਂ ਲੱਗੀਆਂ ਹੋਈਆਂ ਹਨ, ਜਿਨ੍ਹਾਂ ਦੀ ਕੀਮਤ ਡੇਢ ਹਜ਼ਾਰ ਹੈ। ਜਿਨ੍ਹਾਂ ਦੀ ਕੀਮਤ ਕਿੰਨੀ ਹੈ? ਡੇਢ ਹਜ਼ਾਰ। ਪ੍ਰਸ਼ਨ ਆ ਜਾਂਦਾ ਕਿ ਤਣੀਆਂ ਦੀ ਕੀਮਤ ਕਿੰਨੀ ਹੈ? ਡੇਢ ਹਜ਼ਾਰ। ਤੇ ਪਹਿਰਾਵੇ ਨੂੰ ਕੀ ਲੱਗਿਆ? ਚਾਰ ਤਣੀਆਂ ਲੱਗੀਆਂ ਹੋਈਆਂ। ਤੇਤੀ ਨੰਬਰ ਸਵਾਲ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਕਿਸ ਸ਼ਾਨ ਨਾਲ ਜੰਜ ਚੜਨ ਲਈ ਕਿਹਾ ਗਿਆ ਹੈ? ਹਾ ਹਾ ਲੱਗੇਗਾ ਬੇਟਾ, ਨਵਾਬ ਦੇ ਘਰ ਢੁੱਕਣ ਲਈ। ਨਵਾਬ ਮਤਲਬ ਦਾ ਸਹੁਰਾ ਪਰਿਵਾਰ ਹੈ। ਨਵਾਬਾਂ ਦੇ ਘਰ ਢੁੱਕਣ ਲਈ ਅਮੀਰਾਂ ਦੀ ਸ਼ਾਨੋ ਸ਼ੌਕਤ ਵਾਂਗ ਜੰਜ ਚੜਨ ਲਈ ਕਿਹਾ ਗਿਆ ਹੈ। ਜੰਜ ਚੜਨ ਲਈ ਕਿਹਾ ਗਿਆ ਹੈ ਬੇਟਾ, ਠੀਕ ਹੈ ਨਾ? ਅੱਗੇ ਜੇ ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸਿਹਰਾ ਕਿਸ ਦੇ ਸਿਰ ਸਜਾਇਆ ਸਜਾਇਆ ਜਾਣਾ ਹੈ? ਬੰਨੜੇ ਤੇ। ਕਿਸ ਦੇ? ਬੰਨੜੇ ਤੇ।
ਅੱਗੇ ਦੇਖੋ, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸ਼ਗਨਾਂ ਦਾ ਗਾਨਾ ਤੇ ਮਹਿੰਦੀ ਕਿਸ ਦੇ ਲਾਈ ਜਾਣੀ ਹੈ? ਬੰਨੜੇ ਦੇ, ਹਨਾ? ਕਿਸ ਦੇ? ਬੰਨੜੇ ਦੇ। ਨਿੱਕੀ ਜਿਹੀ ਬੰਨੋ ਤੋਂ ਕੀ ਭਾਵ ਹੈ? ਨਵੀਂ ਵਿਆਹੀ ਮੁਟਿਆਰ ਜਿਸ ਨੂੰ ਰੱਤੇ ਰੱਤੇ ਡੋਲੇ ਡੋਲੇ ਵਿੱਚ ਬਿਠਾ ਕੇ ਲਿਆ ਲਿਆਉਣਾ ਹੈ। ਨਿੱਕੀ ਜਿਹੀ ਬੰਨੋ ਜਿਹਦੇ ਉਹਦੇ ਨਾਲ ਬੈਠ ਕੇ ਆਈ ਹੈ, ਠੀਕ ਹੈ। ਅੱਗੇ ਜੀ ਸੈਂਤੀ ਨੰਬਰ ਸਵਾਲ ਦੇਖੋ, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਡੋਲਾ ਲਿਆਉਣ ਤੋਂ ਬਾਅਦ ਪਾਣੀ ਕਿਸ ਨੇ ਵਾਰ ਕੇ ਪੀਤਾ? ਹਾਂਜੀ, ਮਾਂ ਨੇ ਪੀਤਾ। ਕਹਿੰਦਾ ਪਾਣੀ ਪਾਣੀ ਵਾਰ ਬੰਨੇ ਦੀ ਮਾਏ, ਬੰਨਾ ਬੰਨੀ ਬਾਹਰ ਖੜੇ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ, ਹਨਾ? ਇਹ ਸੁਣਦੇ ਹੋ ਨਾ ਵਿਆਹ ਦੇ ਵਿੱਚ, ਜਦੋਂ ਪਾਣੀ ਮਾਂ ਪਾਣੀ ਵਾਰ ਕੇ ਪੀਂਦੀ ਹੈ ਨਾ, ਮੁੰਡਾ ਰੁਕਦਾ ਹੈ ਨਾ। ਤੇ ਅਠੱਤੀ ਨੰਬਰ ਆ ਜਾਓ ਬਈ। ਅਠੱਤੀ ਨੰਬਰ ਦੇਖੋ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਕਿਵੇਂ ਦੱਸੀ ਗਈ ਹੈ? ਤਾਂ ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਦੱਸਣ ਲਈ ਕੀ ਕਿਹਾ? ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਕਿ ਵੀ ਦੰਮਾਂ ਦੰਮਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਹੈ, ਹਨਾ? ਦੰਮਾਂ ਮਤਲਬ ਪੈਸਿਆਂ ਦੀਆਂ ਬੋਰੀਆਂ ਭਰੀਆਂ ਹੋਈਆਂ, ਹਾਥੀ ਹਨ, ਘੋੜੇ ਹਨ, ਘੋੜੀਆਂ ਹਨ ਤੇ ਮਹਿਲਾਂ ਦਾ ਜ਼ਿਕਰ ਕਰਕੇ ਪ੍ਰਗਟਾਈ ਗਈ ਹੈ। ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਕਿਵੇਂ? ਇੱਕ ਤਾਂ ਪੈਸਿਆਂ ਦੀ ਬੋਰੀਆਂ ਭਰੀਆਂ ਪਈਆਂ, ਹਾਥੀ ਹਨ, ਘੋੜੀਆਂ ਹਨ ਤੇ ਮਹਿਲਾਂ ਦਾ ਜ਼ਿਕਰ ਕਰਕੇ ਪ੍ਰਗਟਾਈ ਗਈ ਹੈ। ਉਨਤਾਲੀ ਨੰਬਰ ਆਜੋ ਪੁੱਤਰ। ਉਨਤਾਲੀ ਨੰਬਰ ਦੇਖੋ, ਕਹਿੰਦਾ ਵੀ ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਭੈਣ ਤੇ ਭਰਜਾਈ ਕਿਹੜੀ ਕਿਹੜੀ ਰਸਮ ਅਦਾ ਕਰਦੀਆਂ ਹਨ? ਦੇਖੋ, ਭੈਣ ਜਿਹੜੀ ਹੈ ਵਾਗ ਫੜਾਈ ਦੀ ਰਸਮ ਅਦਾ ਕਰਦੀ ਹੈ ਤੇ ਭਰਜਾਈ ਸੁਰਮਾ ਪਾਉਣ ਦੀ ਰਸਮ ਅਦਾ ਕਰਦੀ ਹੈ, ਠੀਕ ਹੈ ਨਾ? ਭੈਣ ਕੀ ਹੈ? ਕੁੜੀ ਦੀ ਵਾਗ ਫੜਦੀ ਹੈ ਤੇ ਭਰਜਾਈ ਸੁਰਮਾ ਪਾਉਣ ਦੀ ਰਸਮ ਅਦਾ ਕਰਦੀ ਹੈ। ਫਿਰ ਉਹਨਾਂ ਨੂੰ ਸ਼ਗਨ ਵੀ ਮਿਲਦਾ, ਨੇਕ ਵੀ ਮਿਲਦਾ। ਨੇਕ ਨੇਕ ਕਹਿ ਦਿੰਦੇ, ਕਈ ਨੇਕ ਕਹਿ ਦਿੰਦੇ ਹੈ ਨਾ। ਚਾਲੀ ਨੰਬਰ ਤੇ ਆ ਜਾਓ ਬੇਟਾ। ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਮਾਂ ਕਦੋਂ ਪਾਣੀ ਵਾਰ ਕੇ ਪੀਂਦੀ ਹੈ? ਜਦੋਂ ਰੱਤਾ ਰੱਤਾ ਡੋਲਾ ਮਹਿਲਾਂ ਵਿੱਚ ਆ ਵੜਦਾ ਹੈ। ਮੁੰਡਾ ਵਿਆਹੇ ਜਾਣ ਤੋਂ ਬਾਅਦ ਜਦੋਂ ਨਵੀਂ ਵਹੁਟੀ ਨੂੰ ਘਰ ਲੈ ਕੇ ਆਉਂਦਾ, ਉਦੋਂ ਸਵਾਗਤ ਵੇਲੇ ਜੀ ਆਇਆਂ ਨੂੰ ਕਹਿੰਦੇ, ਉਦੋਂ ਉਹ ਪਾਣੀ ਵਾਰ ਕੇ ਪੀਂਦੀ ਹੈ। ਇਕਤਾਲੀ ਨੰਬਰ ਤੇ ਆ ਜਾਓ ਬੇਟਾ। ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਪ੍ਰਕਿਰਤੀ ਨੂੰ ਵਿਆਹ ਦੀ ਖੁਸ਼ੀ ਨਾਲ ਕਿਵੇਂ ਜੋੜਿਆ ਗਿਆ ਹੈ? ਦੇਖੋ ਬੇਟਾ, ਉਪਰੋਕਤ ਘੋੜੀ ਵਿੱਚ ਮੀਂਹ ਵਰਨ, ਜਾਨਵਰਾਂ ਦਾ ਜ਼ਿਕਰ ਆਇਆ ਹੈ, ਹਾਥੀਆਂ ਤੇ ਘੋੜਿਆਂ ਦਾ ਘੋੜੀਆਂ ਦਾ ਜ਼ਿਕਰ ਆਇਆ ਹੈ ਤੇ ਰੰਗਾਂ ਨੂੰ ਵਿਆਹ ਦੀ ਖੁਸ਼ੀ ਨਾਲ ਜੋੜਿਆ ਗਿਆ ਹੈ, ਠੀਕ ਹੈ। ਪੀਲੀ ਪੀਲੀ ਕਾ ਪੀਲੀ ਪੀਲੀ ਦਾਲ ਚਰਦੀ ਹੈ ਘੋੜੀ ਨਾ, ਨੀਲੀ ਘੋੜੀ ਹੈ, ਹਾਥੀ ਹੈ, ਜਾਨਵਰਾਂ ਦਾ ਜ਼ਿਕਰ ਆਇਆ ਨਾ। ਇਹ ਸਾਰੇ ਪ੍ਰਕਿਰਤੀ ਦਾ ਹੀ ਕੀ ਹੈ? ਪ੍ਰਕਿਰਤੀ ਨੂੰ ਇਹਨਾਂ ਨਾਲ ਜੋੜਿਆ ਗਿਆ ਬੇਟਾ। ਬਿਆਲੀ ਨੰਬਰ ਆ ਜਾਓ। ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਕੁਝ ਰੰਗਾਂ ਦੇ ਨਾਂ ਖੁਸ਼ੀ ਦੇ ਵਾਤਾਵਰਨ ਨੂੰ ਪ੍ਰਗਟ ਕਰਨ ਲਈ ਦੁਹਰਾਏ ਗਏ ਹਨ, ਦੱਸੋ ਕਿਵੇਂ? ਦੇਖੋ, ਕੁਝ ਰੰਗ ਕਿਹੜੇ ਕਿਹੜੇ ਹੈਗੇ ਆ। ਦੇਖੋ, ਨੀਲੀ ਘੋੜੀ ਉੱਤੇ ਨਿੱਕੇ ਦੀ ਜੰਝ ਚੜ੍ਹ ਰਹੀ ਹੈ, ਨੀਲੀ ਘੋੜੀ, ਨੀਲੀ ਘੋੜੀ ਪੀਲੀ ਪੀਲੀ ਦਾਲ ਚਰ ਰਹੀ ਹੈ ਤੇ ਰੱਤਾ ਰੱਤਾ ਡੋਲਾ ਮਹਿਲੀਂ ਆ ਵੜਿਆ ਹੈ ਆਦਿ ਦੁਹਰਾਏ ਗਏ ਹਨ, ਠੀਕ ਹੈ।
ਚਲੋ ਤਰਤਾਲੀ ਨੰਬਰ ਤੇ, ਤਰਤਾਲੀ ਨੰਬਰ ਆ ਜਾਓ ਬੇਟਾ। ਸਤਿਗੁਰ ਕਾਜ ਸਵਾਰਿਆਈ ਕੁੜੀ, ਇੱਥੇ ਲਿਖਿਆ ਬੜਾ ਟਾਈਪਿੰਗ ਮਿਸਟੇਕ ਹੈ, ਘੋੜੀ ਹੈ, ਕੁੜੀ ਨਹੀਂ, ਘੋੜੀ। ਘੋੜੀ ਵਿੱਚ ਭੈਣਾਂ ਕਿਸ ਨੂੰ ਸ਼ਿੰਗਾਰਨ ਦੀ ਗੱਲ ਕਰਦੀਆਂ ਹਨ? ਸ਼ਿੰਗਾਰਨ, ਸੱਸੇ ਪਰ ਬਿੰਦੀ ਵੀ, ਸ਼ਿੰਗਾਰਨ ਦੀ ਗੱਲ ਕਰਦੀਆਂ ਹਨ ਵੀਰ ਨੂੰ। ਸਤਿਗੁਰੂ ਕਾਜ ਸਵਾਰੇ ਕੁੜੀ, ਫਿਰ ਤੇ ਆ ਗਿਆ ਘੋੜੀ ਵਿੱਚ ਭਾਬੀਆਂ ਕਿਸ ਨੂੰ ਘੋੜੀ ਚੜਾਉਂਦੀਆਂ ਹਨ? ਦਿਓਰ ਨੂੰ। ਕਿਸ ਨੂੰ? ਦਿਓਰ ਨੂੰ। ਤੇ ਪੰਤਾਲੀ ਨੰਬਰ ਦੇਖੋ ਬੇਟਾ, ਪੰਤਾਲੀ ਨੰਬਰ ਦੇ ਵਿੱਚ ਕੀ ਹੈ? ਸਤਿਗੁਰੂ ਕਾਜ ਸਵਾਰੇ ਘੋੜੇ ਘੋੜੀ ਵਿੱਚ ਘੋੜੀ ਵਿੱਚ ਵੀਰ ਦੇ ਸਿਹਰੇ ਦੀਆਂ ਕਲੀਆਂ ਨੂੰ ਕੌਣ ਚੁੰਮਦਾ ਹੈ? ਸੱਸ ਚੁੰਮਦੀ ਹੈ ਬੇਟਾ, ਠੀਕ ਹੈ ਨਾ? ਸਮਝ ਆਈ ਗੱਲ? ਵੀਰ ਕਿਹੜਾ ਦਾ? ਕੁੜੀਆਂ ਦਾ ਵੀਰ ਜਿਹੜਾ, ਉਹਨਾਂ ਸਿਹਰੇ ਨੂੰ ਕੌਣ ਚੁੰਮ ਰਿਹਾ, ਕਲੀਆਂ ਨੂੰ ਕੌਣ ਚੁੰਮ ਰਿਹਾ? ਸੱਸ। ਲਓ ਜੀ ਬੇਟਾ, ਅੱਗੇ ਸਾਡੇ ਕੋਲ ਆਉਣਗੀਆਂ ਸਿੱਠਣੀਆਂ, ਉਹ ਆਪਾਂ ਅਗਲੀ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ। ਪਹਿਲੀ ਵੀਡੀਓ ਹੈ ਤੁਹਾਡੀ ਤੇ ਪਹਿਲਾ ਪਾਰਟ ਹੈ, ਇਸ ਤੋਂ ਬਾਅਦ ਦੂਜਾ ਪਾਰਟ ਆਏਗਾ ਬੇਟਾ। ਦੂਜਾ ਪਾਰਟ ਜਿਹੜਾ ਆਏਗਾ ਉਹਦੇ ਵਿੱਚ ਆਪਾਂ ਸਿੱਠਣੀਆਂ ਤੋਂ ਅੱਗੇ ਚੱਲਾਂਗੇ ਤੇ ਤੁਸੀਂ ਇਸ ਨੂੰ ਬੜੇ ਧਿਆਨ ਨਾਲ ਦੇਖਣਾ ਹੈ ਬੇਟਾ। ਤੇ ਇੱਕੋ ਹੀ ਰਿਕੁਐਸਟ ਹੈਗੀ ਬੇਟਾ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਬੱਚੇ ਸਾਰੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੁਹਾਡੀ ਚੰਗੀ ਤਿਆਰੀ ਕਰਾਵਾਂਗੇ ਬੇਟਾ, ਚੰਗੇ ਨੰਬਰ ਤੁਹਾਡੇ ਆਉਣਗੇ। ਅੱਜ ਲਈ ਇੰਨਾ ਹੀ ਬੇਟਾ, ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।